ਥੋੜਾ ਥੋੜਾ ਇਹ ਪੁਰਾਣੇ ਵਿਰਸੇ ਨਾਲ ਤੁਸੀਂ ਜੁੜੇ ਰਹੋ, ਪੰਜਾਬ ਨਾਲ ਜੁੜੇ ਰਹੋ।
ਡੰਗਰ ਤਾਂ ਸਾਰੇ ਵੇਚਤੇ ਆਪ, ਆਪਾਂ ਤਾਂ ਡੈਰੀਆਂ ਦੇ ਤੁਰੇ ਫਿਰਦੇ ਹਾਂ ਦੁੱਧ ਲੈਣ।
ਇਹ ਦੇਖੋ ਜੀ, ਆਏ ਆਏ ਹਾਂ ਫੇਰ ਵਿਚਾਰੀਆਂ ਨੇ ਐ ਕਰਕੇ ਐ ਕਰਕੇ ਐ ਕਰਕੇ, ਕਿੰਨਾ ਡੂੰਘਾ ਖੂਹ ਆ ਜੀ, ਆਪਣੀ ਲਾਸ਼ ਕਿੱਥੇ ਜਾਂਦੀ ਹੈ।
ਘੁਮਾ ਕੇ ਹਨਾ ਜੀ, ਐ ਰੜਕਦੇ ਸੀ ਹਨਾ। ਹਾਂ, ਹਨਾ। ਹਾਂ
ਹੁਣ ਦੇ ਆਂਦੇ ਆ ਨਾ ਨਿੰਮੋ ਜੈਨ ਚ ਅਸੀਂ ਕੁੜੀ ਵਿਆਹ ਕੇ ਲਿਆਉਣੀ ਐ, ਤਕੜੇ ਸਰਦਾਰਾਂ ਦੇ ਕਾਕੇ।
ਹਾਂ। ਹੂੰ।
ਉਦੋਂ ਵਿਚਾਰੇ ਆਹ ਗੱਡਿਆਂ 'ਚ ਲਿਆਉਂਦੇ ਸੀ ਬਾਬਾ ਜੀ ਵਿਆਹ ਕੇ।
ਹਾਂ।
ਤਾਂ ਆਪਾਂ ਜੀ ਸਮੋਸੇ ਖਾਂਦੇ ਆ, ਨਾ ਇਹ ਬਿਮਾਰੀਆਂ ਨੂੰ ਬਾਜਾਂ ਮਾਰਦੇ ਆ, ਆ ਜਾਓ ਆ ਜਾਓ।
ਹਾਂਜੀ। ਹਾਂ। Lucky village location. ਦਰਸ਼ਕ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਖੜੇ ਹਾਂ ਜੀ ਪਿੰਡ ਤਖਤੂਪੁਰਾ ਸਾਹਿਬ, ਜ਼ਿਲ੍ਹਾ ਮੋਗਾ, ਤੇ ਇੱਥੇ ਤੁਹਾਨੂੰ ਆਪਾਂ ਪੁਰਾਣੀ ਪਿੰਡਾਂ ਦੀ ਵਿਰਾਸਤ ਸਾਂਭ ਕੇ ਰੱਖੀ ਹੈ, ਇਹਨਾਂ ਨੇ ਬਾਈ ਜੀ ਨੇ ਬਣਾਈ ਆ ਹਵੇਲੀ ਦੀ ਤਰ੍ਹਾਂ। ਤੇ ਆਓ ਸਾਰਾ ਤੁਹਾਨੂੰ ਦਿਖਾਉਣੇ ਆ ਤੇ ਆਪਾਂ ਅੰਦਰ ਚੱਲਦੇ ਹਾਂ। ਕਿਸ ਤਰ੍ਹਾਂ ਪੁਰਾਣਾ ਪੇਂਡੂ ਰਹਿਣ ਸਹਿਣ ਸੀ ਜਾਂ ਆਪਣੇ ਬਜ਼ੁਰਗ ਕਿਸ ਤਰ੍ਹਾਂ ਜੀਵਨ ਬਿਤਾਉਂਦੇ ਸੀ, ਆਓ ਸਾਰੀ ਝਲਕ ਤੁਹਾਨੂੰ ਦਿਖਾਉਣੇ ਆ। ਤੇ ਆਪਣੇ ਨਾਲ ਹਨ ਜੀ ਨੈਣ ਕਮਲ ਸਿੰਘ ਜੀ ਭੋਲਾ, ਇਹ ਆਪਾਂ ਨੂੰ ਸਾਰਾ ਦੱਸਣਗੇ ਵਿਸਥਾਰ ਨਾਲ। ਆਓ ਦਰਸ਼ਨ ਮੇਲੇ ਕਰਦੇ ਹਾਂ ਤੇ ਅੰਦਰ ਚੱਲਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਪੁਰਾਣੇ ਕੱਚੇ ਘਰਾਂ ਦੀ ਬਣਤਰ, ਉੱਪਰ ਰੰਗ ਰੋਗਨ ਕਰਕੇ ਮਿੱਟੀ ਫੇਰ ਕੇ ਬਹੁਤ ਸੋਹਣਾ ਡਿਜ਼ਾਈਨ ਬਣਾਇਆ ਬਾਈ ਨੇ। ਉਵੇਂ ਪੌੜੀਆਂ ਬਣਾਈਆਂ, ਨਾਲ ਕਮਰੇ ਚਵਾਰੇ ਤੇ ਪੂਰਾ ਪੁਰਾਤਨ ਸਮਾਨ ਵੀ ਸਾਂਭ ਕੇ ਰੱਖਿਆ। ਆਓ ਪਹਿਲਾਂ ਆਪਾਂ ਇੱਧਰੋਂ ਸ਼ੁਰੂਆਤ ਕਰਦੇ ਹਾਂ ਭੋਲਾ ਸਿੰਘ ਜੀ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਜੀ ਆਪਾਂ ਆਏ ਸੀਗੇ ਤਖਤੂਪੁਰਾ ਸਾਹਿਬ, ਜ਼ਿਲ੍ਹਾ ਮੋਗਾ, ਤੇ ਚਾਰ ਪਾਤਸ਼ਾਹੀਆਂ ਦੀ ਇਹ ਪਵਿੱਤਰ ਧਰਤੀ ਹੈ।
ਹਾਂਜੀ ਹਾਂਜੀ।
ਚਲੋ ਦਰਸ਼ਨ ਕਰਨ ਦਾ ਮੌਕਾ ਹੋਇਆ ਸੀਗਾ ਅੱਜ ਇੱਧਰ ਆਉਣ ਦਾ, ਤੇ ਥੋੜ੍ਹੀ ਥੋੜ੍ਹੀ ਜਿੰਨੀ ਕੁ ਆਪਾਂ ਨੂੰ ਗੁਰੂ ਦੀ ਕਿਰਪਾ ਨਾਲ ਜਾਣਕਾਰੀ ਉਨੀ ਕੁ ਆਪਾਂ ਤੁਹਾਨੂੰ ਇਹਦੇ ਬਾਰੇ ਦੇ ਦਿੰਦੇ ਹਾਂ ਪੁਰਾਣੇ ਵਿਰਸੇ ਬਾਰੇ। ਇਹ ਵੀ ਆਪਣਾ ਇੱਕ ਸਿਰਫ ਇਹੀ ਦੱਸਣਾ ਹੁੰਦਾ ਵੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਪਤਾ ਲੱਗ ਜੇ ਵੀ ਪਹਿਲਾਂ ਵਾਲੇ ਬਜ਼ੁਰਗਾਂ ਨੇ ਕਿਵੇਂ ਕਮਾਈਆਂ ਕਰੀਆਂ, ਕਿਹੋ ਜਿਹੇ ਘਰ-ਬਾਰ 'ਚ ਕਿਹੋ ਜਿਹੇ ਉਹ ਰਹਿੰਦੇ ਸੀਗੇ, ਕਿਹੋ ਜਿਹਾ ਉਹਨਾਂ ਦਾ ਰਹਿਣ ਸਹਿਣ ਸੀ, ਕਿਹੋ ਜਿਹੀਆਂ ਉਹਨਾਂ ਦੀਆਂ ਖਾਧ ਖੁਰਾਕਾਂ ਸੀ,
ਹਾਂ, ਤੇ ਕਿਹੇ ਜਿਹੇ ਸੰਦਾਂ ਨਾਲ ਖੇਤੀਬਾੜੀ ਕਰ।
ਕਿਹੋ ਜਿਹੇ ਸੰਦਾਂ ਵਾਲਾ ਖੇਤੀ ਕਰਦੇ ਸੀ। ਚਲੋ ਅੱਜ ਤਾਂ ਸਾਇੰਸ ਯੁੱਗ ਹੋ ਗਿਆ, ਬਹੁਤ ਜ਼ਿਆਦਾ ਆ ਗਿਆ ਅਤੇ ਕੁੱਲ ਮਸ਼ੀਨਰੀ ਆ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ
ਅੱਜ ਕੱਲ੍ਹ ਦੀ ਖੇਤੀ ਕੋਈ ਔਖੀ ਨਹੀਂ।
ਹਾਂਜੀ।
ਇਹ ਮੇਰੀ ਤਾਂ ਸਾਰਿਆਂ ਨੂੰ ਇਹੀ ਹੱਥ ਬੰਨ੍ਹ ਕੇ ਛੋਟੇ ਭਰਾਵਾਂ ਨੂੰ ਬੇਨਤੀ ਹੈ ਵੀ ਥੋੜ੍ਹਾ ਥੋੜ੍ਹਾ ਇਹ ਪੁਰਾਣੇ ਵਿਰਸੇ ਨਾਲ ਤੁਸੀਂ ਜੁੜੇ ਰਹੋ, ਪੰਜਾਬ ਨਾਲ ਜੁੜੇ ਰਹੋ, ਅਤੇ ਚਲੋ ਆਪਦੀਆਂ ਕਮਾਈਆਂ ਜਿੱਥੇ ਵੀ ਮਰਜ਼ੀ ਕਰੋ, ਬਾਹਰ ਕਰੋ, ਇੱਧਰ ਕਰੋ, ਹਾਂ ਜਿੱਥੇ ਵੀ ਚੰਗਾ ਲੱਗਦਾ ਮਨ ਉੱਥੇ ਕਰੋ, ਪਰ ਆਪਣੇ ਇੱਧਰਲੇ ਵਿਰਸੇ ਨੂੰ ਨਾ ਭੁੱਲੋ।
ਹਾਂ, ਦੇਸ਼ ਵਿਦੇਸ਼ ਜਿੱਥੇ ਵੀ ਜਾਓ, ਹਾਂ
ਇਹ ਵਿਰਸਾ ਆਪਣਾ ਜ਼ਰੂਰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਧਿਆਨ ਵਿੱਚ ਰੱਖਿਆ ਕਰੋ।
ਸਾਂਭ ਕੇ ਤੇ ਇਹਨਾਂ ਭਰਾਵਾਂ ਦਾ ਵੀ ਹਨਾ ਬੜਾ ਧੰਨਵਾਦ ਆ ਜਿਨ੍ਹਾਂ ਨੇ ਇਹ ਸਾਂਭ ਕੇ ਰੱਖਿਆ ਨਾ ਜੀ।
ਦੇਖੋ ਜੀ, ਜਿਨ੍ਹਾਂ ਨੇ ਇਹਨਾਂ ਨੇ ਇੰਨੀ ਜਗ੍ਹਾ ਛੱਡੀ ਹੈ, ਇਹ ਕਾਹਦੀ ਖਾਤਰ ਛੱਡੀ ਹੈ?
ਹਾਂਜੀ
ਇਹਨਾਂ ਨੇ ਇਹ ਜਗ੍ਹਾ ਇੱਕ ਆਪਣਾ ਪੁਰਾਣਾ ਵਿਰਸਾ ਦਿਖਾਉਣ ਦੀ ਖਾਤਰ ਹੀ ਛੱਡੀ ਹੈ। ਇਹਦੇ ਵਿੱਚ ਅਨੇਕ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਦਿਖਾਉਂਦੇ ਆ ਵੀ ਕੀ ਕੀ ਚੀਜ਼ਾਂ।
ਹਾਂਜੀ।
ਤੇ ਆਓ ਤੁਹਾਨੂੰ ਦੱਸਦੇ ਇਹਨਾਂ ਬਾਰੇ।
ਠੀਕ ਹੈ ਜੀ। ਸਭ ਤੋਂ ਪਹਿਲਾਂ ਇਹਦੇ ਬਾਰੇ ਦੱਸੋ ਜੀ। ਆ
ਆਹ ਜੀ ਪੰਜਾਲੀ ਹੁੰਦੀ ਸੀ ਬਲਦਾਂ ਦੀ।
ਅੱਛਾ। ਹਾਂਜੀ।
ਇਹਦੇ ਵਿੱਚ ਇੱਕ ਇੱਧਰ ਬਲਦ ਪਾਉਂਦੇ ਸੀ, ਇੱਕ ਇੱਧਰ ਬਲਦ ਪਾਉਂਦੇ ਸੀ। ਚਲੋ ਅਰਲੀ ਹੈ ਨਹੀਂ ਗੀ, ਇੱਕ ਅਰਲੀ ਇੱਧਰ ਪਾ ਕੇ ਐਂ ਕਵਰ ਹੋ ਜਾਂਦੇ ਸੀ, ਇੱਕ ਇੱਧਰ ਹੋ ਜਾਂਦੇ ਸੀ।
ਠੀਕ ਹੈ ਜੀ।
ਇਹਦੇ ਵਿੱਚ ਬਲਦ ਜੋੜ ਕੇ ਫੇਰ ਇਹਦੇ ਮਗਰ ਹਲ ਪਾਉਂਦੇ ਸੀ, ਤਰਪਾਲੀ ਪਾਉਂਦੇ ਸੀ, ਜੋ ਵੀ ਉਹ ਸਾਧਨ ਆ। ਆਹ ਮੁੰਨਾ ਆ ਗਿਆ ਜੀ।
ਅੱਛਾ।
ਇਹ ਮੁੰਨਾ ਕਹਿੰਦੇ ਸੀ ਬਿਜਾਈ ਵਾਸਤੇ।
ਜਿਵੇਂ ਆਪਾਂ ਮਸ਼ੀਨ ਅੱਜ ਕੱਲ੍ਹ ਹੈ ਨਾ ਜੀ।
ਹਾਂ, ਅੱਜ ਕੱਲ੍ਹ ਹਾਂ ਹੱਥੀਂ ਬੀਜਣ ਵਾਲਾ।
ਹਾਂ। ਹਾਂਜੀ ਹਾਂਜੀ।
ਇਹ ਤੋਂ ਬਾਅਦ ਆ ਗਿਆ ਹਲ ਜੀ।
ਠੀਕ।
ਤੇ ਆਹ ਫੇਰ ਪੰਜਾਲੀ ਇਹਨਾਂ ਨੇ ਬਾਈ ਜੀ ਨੇ ਦਿਖਾਈ ਹੈ ਇੱਥੇ।
ਹਾਂ, ਆਹ ਪੰਜਾਲੀ ਪੂਰੀ ਆ ਨਾ ਜੀ, ਉਹ ਥੋੜ੍ਹੀ ਟੁੱਟੀ ਵੀ ਸੀ।
ਹਾਂਜੀ, ਆਹ ਲੋਹੇ ਦਾ ਹਲ ਇਹਨੂੰ ਕਹਿੰਦੇ ਸੀਗੇ, ਇਹ ਲੋਹੇ ਦਾ ਹਲ ਬਾਈ ਦਾ।
ਹਾਂਜੀ ਹਾਂਜੀ। ਇਹਦੇ ਨਾਲ ਕਰਦੇ ਸੀ ਆਪਣੇ ਬਜ਼ੁਰਗ ਖੇਤੀਬਾੜੀ।
ਉਹ ਆਖਿਆ ਜੀ ਕਿਆ ਕਿਆ ਕਹਿੰਦੇ ਕਿਆ ਬਾਤਾਂ ਸੀ ਦੱਸਦੇ ਆ।
ਹਾਂਜੀ ਹਾਂਜੀ। ਇੱਥੇ ਆਹ ਪੰਜਾਲੀ 'ਚ ਨਾ ਇੱਥੇ ਇਹ ਲੱਗ ਜਾਂਦਾ ਸੀ ਮੂਹਰੇ।
ਇਹ ਇੱਥੇ ਆ ਥੋੜਾ ਜਿਹਾ ਇੱਥੋਂ ਟੁੱਟੀ ਹੈ, ਇਹਦੇ ਵਿੱਚ ਨਾ ਇਹ ਹੁੰਦੇ ਸੀ ਸੱਲ, ਤੇ ਉਸ ਤਰ੍ਹਾਂ ਕੋਈ ਹੀ ਅਰਲੀ ਪੈ ਜਾਂਦੀ ਸੀਗੀ ਪੰਜਾਲੀ ਨਾਲ।
ਹਾਂਜੀ ਹਾਂਜੀ। ਅੱਛਾ, ਉਹ ਬਲਦਾਂ ਦੇ ਮਗਰ ਆ ਜਾਂਦਾ ਸੀ, ਹਨਾ।
ਹਾਂ, ਇੱਥੋਂ ਐ ਰੱਸਾ ਪਾ ਕੇ ਮਗਰ ਵੀਂਡੀ ਮਿਲਕਾਂ ਨੂੰ ਤੇ ਉੱਥੋਂ ਇਹ ਖਿੱਚਦੇ ਸੀ ਵਿਚਾਰੇ।
ਹਾਂ। ਹਾਂਜੀ।
ਇਹਨੂੰ ਕੱਸੂ ਹਲ ਕਹਿੰਦੇ ਸੀ ਜੀ ਲੋਹੇ ਦਾ।
ਅੱਛਾ।
ਦੇਖੋ ਇਹਦੀ ਕੱਸੂ ਦਾ ਦੀ ਸੇਪ ਹੈ, ਉਵੇਂ ਇਹਦੇ ਦਿੱਤੇ ਸੱਲ।
ਹਾਂ। ਠੀਕ ਹੈ, ਮੂਹਰੇ ਬਲਦੇ ਆ।
ਹਾਂ, ਜਿੱਥੇ ਮਰਜੀ ਜੇ ਕੋਈ ਮਾੜਾ ਤਕੜਾ ਪਸ਼ੂ ਹੋਣਾ ਉਹਦਾ ਗਾਂਹ ਫਸਾਂ ਕਰ ਲੈਣਾ ਟਰੈਕਟਰ ਦੀ ਲੈਫਟ ਵਾਂਗੂ।
ਹਾਂ। ਹਾਂਜੀ ਹਾਂਜੀ।
ਇਹ ਲੈਫਟ ਸੀ, ਇੱਥੇ ਕਰ ਲਾ, ਇੱਥੇ ਅਰਲੀ ਵਾਲਾ, ਇੱਥੇ ਵਾਲਾ, ਆਪਦੀ ਮਰਜ਼ੀ ਰੱਸਾ ਇਹ ਪਾ ਕੇ।
ਹਾਂ। ਹਾਂਜੀ, ਬਲਦ ਬਾਕੀ ਵੱਡੇ ਛੋਟੇ ਦੇ ਹਿਸਾਬ ਨਾਲ।
ਬਲਦ ਵੱਡਾ ਸੀਗਾ ਜੀ। ਹਾਂ ਜੀ, ਇਹਦੇ ਨਾਲ ਤਾਂ ਵਿਚਾਰੇ ਬਜ਼ੁਰਗ ਹੁਣ ਤਾਂ ਕਹਿੰਦੇ ਮੇਰੇ ਵਰਗਾ ਉੱਠਣ ਲੱਗੇ ਹੀ ਘੋਲ ਕਰਦਾ ਤੜਕੋ ਸੁਬਾਹ।
ਹਾਂਜੀ।
ਨਾ ਇਹ ਪ੍ਰਮਾਤਮਾ ਦਾ ਨਾਂ ਲੈਣਾ, ਯਾਦ ਕਰਨਾ, ਨਾ ਇਹ ਪਸ਼ੂਆਂ ਦੀ ਸੇਵਾ ਕਰਨੀ, ਫੇਰ ਜਾ ਕੇ ਪਸ਼ੂਆਂ ਨਾਲ ਜਾ ਕੇ ਖੇਤੀ ਕਰਨੀ, ਨਾ ਇਹ ਖੇਤ ਰੱਬ ਦਾ ਨਾਂ ਲੈਣਾ, ਨਾ ਇਹ ਆਪਦੀ ਬਾਹੀ ਕਰਨੀ, ਮਿਹਨਤ ਕਰਨੀ ਸਿੱਖ ਦਾ।
ਹਾਂ, ਅੰਮ੍ਰਿਤ ਵੇਲੇ ਉੱਠਦੇ ਸੀ ਨਾ।
ਮੈਨੂੰ ਤਾਂ ਸ਼ੱਕ ਪੈਂਦੀ ਹੈ ਜੀ ਇਹ ਕਾਠੀ ਹੈ ਜੀ,
ਹਾਂ, ਬੋਤੇ ਦੀ ਕਾਠੀ ਆ ਨਾ ਜੀ।
ਬੂਟੇ ਦੀ ਕਾਠੀ ਲੱਗਦੀ ਹੈ, ਤੇ ਇਹ ਮੈਨੂੰ ਸ਼ੱਕ ਪੈਂਦੀ ਹੈ ਪੂਰਾ ਇਹਦੇ ਬਾਰੇ ਗਿਆਨ ਹੈ।
ਹਾਂ ਹਾਂ। ਇਹਨੇ ਬੋਤੇ ਦੀ ਕਾਠ ਹੋਈ ਆ।
ਬੋਤੇ ਦੀ ਕਾਠੀ ਹੈ, ਤੇ ਕਈ ਵਾਰੀ ਕਿਸੇ ਭਰਾ ਨੂੰ ਹੋਰ ਪਤਾ ਤਾਂ ਉਹ ਹੋਰ ਦੱਸ ਸਕਦਾ ਵੀ ਕੀ ਹੈ।
ਹਾਂ, ਆ ਗਿਆ ਉਲਟਾਵਾਂ ਵਾਲਾ। ਹਾਂ।
ਆਹ ਅਲਟਾਵਾਂ ਵਾਲਾ ਜੀ, ਜਿਵੇਂ ਹੁਣ ਤਵੀਆਂ ਨਹੀਂ ਅਲਟਾ ਕੇ ਵੱਟ ਪਾਉਂਦੀਆਂ, ਇਹ ਪੁੱਠੀ ਕਰ ਕਰ ਪੈਲੀ ਨੂੰ ਸਿੱਟਦਾ ਅਲਟਾਵਾਂ, ਅਲਟਾ ਅਲਟਾ ਪੈਲੀ ਨੂੰ ਨਾ।
ਹਾਂ। ਹਾਂਜੀ ਹਾਂਜੀ। ਹਾਂ।
ਇਹਨੂੰ ਜਿੰਨਾ ਮਰਜ਼ੀ ਬਾਬਾ ਜੀ ਇੱਥੋਂ ਡੂੰਘਾ ਕਰ ਲੈਂਦੇ, ਜਿੰਨਾ ਮਰਜ਼ੀ ਇੱਥੋਂ ਹਿੱਸਾ ਕਰ ਲੈਂਦੇ, ਬਸ।
ਹਾਂ। ਉੱਥੇ ਕੰਟਰੋਲ ਸੀ ਲੈਫਟ ਵਾਂਗੂ। ਹਾਂ।
ਹਾਂ ਬਿਲਕੁਲ ਜੀ, ਮੂਹਰੇ ਬਸ ਜਿਹੜੇ ਉਦੋਂ ਦੇ ਵਿਚਾਰੇ ਜੌਂਡੀ ਆਰਸੀ ਬਲਦ ਉਹ ਤਕੜੇ ਚਾਹੀਦੇ ਸੀ, ਜੇ ਤਾਂ ਤਕੜੇ ਤਾਂ ਸਾਰਾ ਸਾਲ ਛੱਡ ਦਿੰਦੇ ਸੀ, ਤੇ ਜੇ ਭਾਈ ਮਾੜਾ ਜਿਹਾ ਕਮਜ਼ੋਰ ਸੀ ਤਾਂ ਮਾੜਾ ਜਿਹਾ ਪਿੱਛੇ ਠਾ ਲੈਂਦੇ ਸੀਗੇ, ਕਿਉਂਕਿ ਸਮੇਂ ਸਮੇਂ ਦਾ ਜਿਵੇਂ ਜਿਵੇਂ ਕੰਮ ਲੈਂਦੇ ਸੀਗੇ ਸਮੇਂ ਦੇ ਅਨੁਸਾਰ।
ਹਾਂ। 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 ਆਹ ਵੇਖੋ, ਬਰਾਂਡਾ ਵੀ ਬੜਾ ਉਵੇਂ ਪਾਇਆ ਹਨਾ ਜੀ।
ਹਾਂਜੀ ਬਿਲਕੁਲ ਜੀ, ਆਹ ਮੁੰਨਾ ਆ ਗਿਆ ਜੀ।
ਹਾਂ।
ਤੇ ਉਦੋਂ ਟੰਗ ਕੇ ਵੀ ਐਵੇਂ ਹੀ ਰੱਖਦੇ ਸੀ ਆਈਂ।
ਹਾਂ, ਸਾਂਭ ਕੇ ਰੱਖਦੇ ਆ ਨਾ।
ਉਹ ਜਿਹੜੀਆਂ ਅਰਲੀਆਂ ਸੀ ਨਾ, ਉਹ ਇਸੇ ਕੰਮਾਂ ਵਾਸਤੇ ਜ਼ਿਆਦਾ ਸੀ, ਜਿਹੜੀਆਂ ਆਪਾਂ ਉਹ ਦਿਖਾਈਆਂ ਆਲਿਆਂ ਕੋਲੇ ਲਾਈਆਂ ਹੋਈਆਂ।
ਤੇ ਆਹ ਤਿੰਨ ਹਲ ਜੇ ਆ ਗਏ ਜੀ।
ਹਾਂ, ਇਹ ਆ ਗਈ ਜੀ ਤਰਪਾਲੀ,
ਅੱਛਾ ਅੱਛਾ। ਅੱਗੇ ਹਨਾ ਨਰਮੇ ਗਵਾਰੇ ਬੀਜਦੇ ਸੀ।
ਜਿਹਦੇ ਨਾਲ ਉਸ ਜੋ ਵੀ ਜੋ ਮਰਜੀ ਜੀ, ਜਿੱਥੇ ਇਹਨੇ ਤਰਪਾਲੀ, ਇਹ ਥੋੜ੍ਹ ਥੋੜ੍ਹ ਘੱਟ ਲੱਗਦੀ ਹੁੰਦੀ ਹੈ ਜੀ ਬਾਬਾ ਜੀ, ਇਹ ਥੋੜ੍ਹੀ ਥੋੜ੍ਹੀ ਲੱਗਦੀ ਹੁੰਦੀ ਤਰਪਾਲੀ। ਇਹਦੇ ਨਾਲ ਨਰਮੇ ਕਪਾਹ ਛਿੱਲਣੇ ਜਾਂ ਕੋਈ ਮੰਨ ਲਓ ਗਵਾਰਾ ਗੱਪੇ ਦੇ ਵਿੱਚ ਜਿੱਥੇ ਵੀ ਪੱਠੇ ਡੱਕਾ ਹੋਣਾ, ਇਹ ਕੰਮ ਕੱਢਦੀ ਸੀ।
ਹੂੰ।
ਆਹ ਮਿੱਟੀ ਫੇਰ ਕੇ ਆਹ ਪੁਰਾਣੇ ਆਲੇ ਆ ਜੀ, ਇਹਨਾਂ ਨੂੰ ਆਲੇ ਕਹਿੰਦੇ ਆ।
ਹਾਂਜੀ। ਹਾਂ।
ਹੈਂ, ਉਹਨਾਂ ਵਾਲਿਆਂ ਨੂੰ ਤਾਂ ਪੁੱਛ ਲਈਏ ਆਲਾ ਕੀ ਹੁੰਦਾ।
ਹਾਂਜੀ ਹਾਂਜੀ।
ਗੁਰਦਾਸ ਮਾਨ ਜੀ ਵਰਗੇ ਕੋਲ ਥੋੜ੍ਹਾ ਥੋੜ੍ਹਾ ਦੱਸਦੇ ਆ ਗਾਣਿਆਂ 'ਚ ਵੀ, ਪਰ ਥੋੜ੍ਹੀ ਸਮਝ ਘੱਟ ਪੈਂਦੀ ਆ।
ਹਾਂ।
ਪਰ ਅੱਜ ਦਾ ਆਲਾ ਵੇਖੋ, ਇਹ ਪਿਛਲੇ ਆਲੇ ਆ, ਠੀਕ ਹੈ।
ਹਾਂਜੀ ਹਾਂਜੀ।
ਆਹ ਹੁੰਦੇ ਸੀ ਜੀ ਸਾਡੇ ਝੋਲੇ ਟੰਗਣ ਨੂੰ, ਜੋ ਮਰਜ਼ੀ ਚੀਜ਼, ਕੋਈ ਰੱਸਾ, ਕੋਈ ਤਲਿਆਰਾ, ਜੋ ਵੀ ਇਹਦੇ ਤੇ ਜਿੰਨਾ ਮਰਜ਼ੀ ਟੰਗੋ।
ਕਿੱਲੇ। ਹਾਂਜੀ ਹਾਂਜੀ।
ਇਹ ਪਹਿਲਾਂ ਵਾਲੇ ਵਿਰਸੇ ਦੇ ਬਜ਼ੁਰਗ ਇਹੋ ਜਿਹੀ ਚੀਜ਼ ਬਣਾਉਂਦੇ ਸੀ, ਇਹ ਨਾ ਟੁੱਟੇ ਤੇ ਨਾ ਇਹਦੇ ਤੋਂ ਕੁਛ ਲਹੇ।
ਹਾਂਜੀ।
ਵੇਖੋ ਵੀ ਕਿੰਨਾ ਕਿੰਨਾ ਵਜਨ ਧਰਦੇ ਸੀਗੇ ਉਦੋਂ ਲੋਕ ਇਹ ਆਪਣੇ ਹੈ।
ਹਾਂ।
ਤੇ ਇਦੋਂ ਅੱਗੇ ਆ ਜਾਓ ਜੀ। ਮਾਤਾ ਭੈਣਾਂ ਜਿਹੜਾ ਕੰਮ ਕਰਦੀਆਂ ਸੀ ਆਪਣੀਆਂ ਪਹਿਲਾਂ ਬੇਬੇ ਵਰਗੀਆਂ,
ਹਾਂਜੀ ਹਾਂਜੀ ਹਾਂਜੀ।
ਜਿਹੜਾ ਕਹਿੰਦੇ ਸੀ ਸਰ੍ਹੋਂ ਦਾ ਸਾਗ ਹੈ।
ਹੂੰ।
ਆਹ ਵੇਖੋ ਜੀ, ਪਹਿਲਾਂ ਤਾਂ ਚਾਟੀ ਇਹਦੇ ਤੇ ਹੁੰਦਾ ਸੀਗਾ ਜੀ ਜੁਗਾੜਮੈਂਟ, ਤੁਹਾਨੂੰ ਮੈਂ ਕਰਕੇ ਦਿਖਾਉਣਾ ਇਹ।
ਅੱਛਾ। ਅੱਛਾ, ਇਹ ਕਾਹਦੇ ਕੰਮ ਵਾਸਤੇ ਆ ਜੀ?
ਇਹਦੇ 'ਚ ਦਹੀਂ ਲੱਸੀ ਜੀ, ਜਿਹੜੀ ਕਹਿੰਦੇ ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਭਾਲਦੀ ਫਿਰਦੀ ਐ, ਸਾਨੂੰ ਦਹੀਂ, ਸਾਨੂੰ ਲੱਸੀ, ਘਿਓ ਘਰ ਦਾ ਮਿਲ ਜੇ।
ਅੱਛਾ, ਦੁੱਧ ਘਿਓ। ਹਾਂ। ਅੱਛਾ। ਹਾਂਜੀ।
ਤੇ ਮਿਲੇ ਕਿੱਥੋਂ ਜੀ ਬਾਬਾ ਜੀ?
ਹੂੰ।
ਹੈਂ?
ਉਹ ਡੰਗਰ ਤਾਂ ਸਾਰੇ ਵੇਚਤੇ ਆਪ, ਆਪਾਂ ਤਾਂ ਡੈਰੀਆਂ ਦੇ ਤੁਰੇ ਫਿਰਦੇ ਹਾਂ ਦੁੱਧ ਲੈਣ।
ਇਹ ਦੇਖੋ ਜੀ, ਆਏ ਆਏ ਹਾਂ ਐ ਰੜਕਦੇ ਸੀ ਜੀ, ਆਏ ਆਏ।
ਘੁਮਾ ਕੇ ਹਨਾ ਜੀ, ਐਂ ਰੜਕਦੇ ਸੀ ਹਨਾ।
ਆਹ ਦੇਖ ਲਓ ਜੀ, ਹੁਣ ਵਾਲੀਆਂ ਧੀਆਂ ਭੈਣਾਂ ਕਿੱਥੇ ਰੜਕਦੀਆਂ ਜੀ, ਉਹਨਾਂ ਨੂੰ ਕੀ ਪਤਾ ਜੀ ਇਹ ਕੀ ਚੀਜ਼ ਹੈ।
ਠੀਕ ਹੈ। ਹਾਂ ਹਾਂ।
ਨਾ ਜੀ, ਇਹਦੇ ਬਾਰੇ ਕੋਈ ਕਿਸੇ ਨੂੰ ਨਹੀਂ ਪਤਾ ਹੁਣ ਵਾਲਿਆਂ ਨੂੰ, ਭਾਵੇਂ ਪੁੱਛ ਵੀ ਲਿਓ, ਸਵਾਲ ਵੀ ਕਰ ਲਿਓ ਤੁਸੀਂ ਭਾਵੇਂ।
ਹਾਂਜੀ ਹਾਂਜੀ।
ਹੈ ਕੋਈ ਤੁਸੀਂ ਭਾਈ ਦੁੱਧ ਰਿੜਕਣ ਵਾਲੀ ਦੇਖੀ ਆ ਮਧਾਣੀ? ਹੁਣ ਤਾਂ ਸੁੱਚ ਸੜਦੇ ਆ ਤੇ ਘਿਓ ਕੱਢ ਕੇ ਪਰੇ ਮਾਰਦੇ ਆ।
ਹਾਂਜੀ ਹਾਂਜੀ।
ਹੈ ਤੇ ਉਹ ਵੀ ਤਾਂ ਰਿੜਕੂ ਵੀ ਉਹੀ ਜਿਹਦੇ ਘਰੇ ਕੋਈ ਡੰਗਰ ਪਸ਼ੂ ਰੱਖਿਆ ਹੋਊ।
ਹਾਂਜੀ ਹਾਂਜੀ।
ਹੈ ਤੇ ਆਹ ਦੇਖੋ ਤੁਸੀਂ, ਆਹ ਥੱਲੇ ਚਾਟੀ ਵੇਖੋ ਕਿੰਨੀ ਸੋਹਣੀ ਹੈ।
ਹਾਂ ਮਤਲਬ।
ਹੈ ਆਹ ਇਹਦੇ ਵਿੱਚ ਮਧਾਣੀ ਦੇ ਫੁੱਲ ਹੁੰਦੇ ਸੀ, ਆਹ ਰਿੜਕਦੀ ਸੀ ਜੀ ਅੱਗੇ ਬਾਬਾ ਜੀ।
ਅੱਛਾ ਅੱਛਾ। ਹਾਂ, ਠੀਕ ਹੈ ਜੀ।
ਹੈ ਹਾਂ, ਇਹ ਚੀਜ਼ਾਂ ਸੀਗੀਆਂ।
ਹਾਂ।
ਆਹ ਦੇਖੋ ਜੀ ਇੱਧਰ ਬਾਬਾ ਜੀ ਹਾਰੇ, ਇਹਨਾਂ ਨੂੰ ਹਾਰੇ ਕਹਿੰਦੇ ਸੀ।
ਹਾਂ। ਅੱਛਾ।
ਇਹਦੇ ਵਿੱਚ ਦੁੱਧ ਤੱਤਾ ਧਰਿਆ ਜਾਂਦਾ ਸੀ ਕਾੜਨੀ 'ਚ ਬੱਕਲੀਆਂ ਪਸ਼ੂਆਂ ਵਾਸਤੇ।
ਹਾਂਜੀ ਹਾਂ। ਠੀਕ ਹੈ।
ਜੋ ਵੀ ਹਾਰੇ ਦਾ ਕੰਮ ਸੀ ਨਾ, ਮੀਂਹ ਕਣੀ ਜੋ ਮਰਜ਼ੀ ਆਈ ਜਾਂਦਾ, ਪਾਣੀ ਤੱਤਾ ਠੰਡਾ ਸਭ ਕੁਝ।
ਹਾਂ
ਇਹ ਉਦੋਂ ਦਾ ਗੀਜ਼ਰ ਹੈ ਜੀ।
ਹਾਂ, ਇੱਧਰਲਾ ਵੀ ਦਿਖਾਈਏ ਹਰਾ ਨਾ ਦੋ।
ਹਾਂਜੀ, ਆਹ ਵੀ ਦੇਖੋ ਜੀ, ਦੇਖੋ ਦੇਖੋ, ਬਿਲਕੁਲ ਵੇਖੋ।
ਹੂੰ। ਇਹਦੇ ਚ ਮਾਂ ਗੋਹੇ ਪਾ ਕੇ ਨਾ ਧਰ ਦਿੰਦੀਆਂ ਸੀ ਮਾਤਾਵਾਂ ਭੈਣਾਂ।
ਹਾਂਜੀ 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 ਹਾਂਜੀ
ਇਹਦੇ ਸਾਰੇ ਦਿਹਾੜੀ ਦਿਨ ਸਾਰਾ ਦਿਨ ਦੁੱਧ ਕਢੀ ਜਾਂਦਾ ਸੀ। ਉਸ ਤੋਂ ਬਾਅਦ ਹਨਾ ਜਾਗ ਲਾ ਕੇ ਤੇ ਇੱਥੇ ਰਿੜਕਦੇ ਸੀ।
ਹਾਂਜੀ ਹਾਂਜੀ। ਇਹਦੇ 'ਚ ਰਿੜਕਦੇ ਸੀਗੇ, ਫੇਰ ਦਹੀਂ ਬਣਦਾ ਸੀ, ਦਹੀਂ ਤੋਂ ਬਾਅਦ ਮੱਖਣ, ਮੱਖਣ ਤੋਂ ਬਾਅਦ ਘਿਓ ਬਣਦਾ ਸੀ।
ਹਾਂਜੀ ਹਾਂਜੀ। ਹਾਂ ਹਾਂ
ਆਹ ਵੇਖੋ ਫਿਰ ਉਹੀ ਕਿੱਲਾ ਆ ਗਿਆ ਜਿਹੜਾ ਤੁਹਾਨੂੰ ਦੱਸਿਆ।
ਹਾਂ
ਆਹ ਅੱਗੇ ਦੀਆਂ ਆਪਣੀਆਂ ਸੈਲਫਾਂ, ਹੁਣ ਆਪਾਂ ਪਾਉਣੇ ਸੀਮੈਂਟ ਦੀਆਂ ਜਾਂ ਸੀਸਿਆਂ ਦੀਆਂ।
ਹਾਂ।
ਆਹ ਸੈਲਫਾਂ ਸੀ ਉਦੋਂ ਜੀ, ਆਹ ਲੱਕੜ ਦੀਆਂ ਵੇਖੋ।
ਇਸ ਤਰ੍ਹਾਂ ਹਾਂ, ਸਮਾਨ ਰੱਖਣ ਵਾਸਤੇ।
ਹਾਂ, ਆਹ ਆਪਣਾ ਛਾਬਾ ਜੀ ਦੇਖੋ, ਇਹਦੇ 'ਚ ਰੋਟੀ ਚੰਗੀ ਰਹਿੰਦੀ ਹੈ ਕਿ ਹੁਣ ਵਾਲੇ 'ਚ ਰਹਿੰਦੀ ਹੈ?
ਹਾਂ
ਹੁਣ ਵਾਲੇ 'ਚ ਤਾਂ ਮੁੜਕਾ ਹੀ ਖਾਈ ਜਾਂਦਾ ਜੀ।
ਹਾਂ ਹਾਂ
ਚਲੋ ਠੀਕ ਹੈ, ਤਕਨੀਕੀ ਯੁੱਗ ਆ, ਗਰਮ ਰਹਿੰਦਾ ਸਮਾਨ, ਪਰ ਆ ਨਾ ਆਹ ਮਿੱਟੀ ਮਿਲੇ ਆ, ਨਾ ਇਹ ਛਾਬਾ ਮਿਲੇ ਹੈ।
ਹਾਂ ਹਾਂ। ਹਾਂਜੀ।
ਆਹ ਫਿਰ ਵੇਖੋ ਲਾਟਣ,
ਦਿਖਾਇਓ ਜੀ ਚੱਕ ਕੇ। ਹਾਂ,
ਹੁਣ ਤਾਂ ਜੀ ਮੇਰੇ ਵਰਗਾ ਕਹਿੰਦਾ ਜੀ ਲਾਈਟ ਆ ਗਈ ਤੇ ਪਹਿਲੀ ਗੱਲ ਤਾਂ ਲਾਈਟ ਬੰਦ ਹੀ ਨਹੀਂ ਕਰਦੇ।
ਹਾਂ।
ਹੈਂ, ਤੇ ਉਦੋਂ ਵਿਚਾਰੇ ਇਹਨਾਂ ਨੇ ਆਹ ਐਡੇ ਐਡੇ ਹਾਰੇ ਬਣਾਉਣੇ, ਇਹਨਾਂ ਨਾਲ ਧੂੰਆਂ ਧੱਪਾ ਹੋਣਾ, ਇਹਦੇ ਵਿੱਚ ਆਹ ਲਾਟਨਾਂ ਨਾਲ ਚਾਨਣ ਕਰਕੇ ਡੰਗ ਸਾਰਨਾ।
ਠੀਕ ਹੈ, ਇਹਦੇ 'ਚ ਤੇਲ ਪੈਂਦਾ ਹੋਣਾ ਜੀ?
ਬਿਲਕੁਲ ਜੀ, ਤੇਲ ਪੈਂਦਾ ਸੀ। ਇੱਥੇ ਆ ਬੱਤੀ ਐ ਛੱਡ ਦਿੰਦੇ ਸੀ ਤੇ ਸਾਰੀ ਸਾਰੀ ਰਾਤ ਜਗੀ ਜਾਂਦੀ ਸੀ ਤੇ ਇਹਦੇ ਵਿੱਚ ਬੱਤੀ ਹੈ ਜੀ ਇੱਥੋਂ ਦੀ ਐ ਥੱਲੇ ਦੀ, ਤੇ ਆਹ ਅਸੀਂ ਸਿਰਾਂ ਹੀ ਚਾਨਣ ਉਹਨਾਂ ਡੰਗ ਲਾਊ ਹੁੰਦਾ, ਡੰਗ ਲਾਊ ਸੀ, ਕੋਈ ਜ਼ਿਆਦਾ ਨਹੀਂ ਸੀ ਜੇ ਆਪਾਂ ਕਹੀਏ।
ਹਾਂ, ਤੇ ਚਿਮਣੀ 'ਚ ਹਨਾ। ਹਾਂ, ਠੀਕ ਹੈ। ਹਾਂ, ਪਰ ਉਹਨਾਂ ਦੀ ਨਿਗਾਹ ਵੀ ਤੇਜ਼ ਸੀ, ਵਧੀਆ ਡੰਗਾ ਲਾਈ ਜਾਂਦੇ ਸੀ ਆਪਣੇ।
ਬਿਲਕੁਲ ਜੀ, ਬਿਲਕੁਲ।
ਹਾਂ, ਅੱਜ ਕੱਲ੍ਹ ਤਾਂ ਹੁਣ ਆਪਾਂ ਨੂੰ ਬਿਜਲੀ ਤੇ ਚਾਨਣੇ ਵੀ ਨਹੀਂ ਦਿਖਦਾ। ਆਹ ਆ ਗਈ ਜੀ ਗਧੌਲੀ ਹੈ ਨਾ ਜੀ।
ਨਾ ਜੀ ਨਾ। ਆਹ ਦੇਖੋ ਜੀ ਅੱਗੇ ਗਧੋਲੀ, ਕਿਆ ਰੋਸ਼ਨਦਾਨ ਬਣਿਆ ਹੈ।
ਹੂੰ ਹੂੰ।
ਪੰਛੀ ਆਉਣਾ, ਕੋਈ ਕੁਕੜੀਆਂ ਰੱਖਦਾ ਸੀਗਾ ਜੀ, ਕੋਈ ਕਬੂਤਰ ਰੱਖਦੇ, ਜਿਵੇਂ ਜਿਵੇਂ ਬਜ਼ੁਰਗਾਂ ਦੇ ਸ਼ੌਂਕ ਸੀਗੇ ਉਹ ਚੀਜ਼ ਸਿਸਟਮ ਆ ਗਿਆ।
ਵਗੈਰਾ ਵੀ ਜੇ ਜਾਨਵਰ ਰੱਖਦੇ ਸੀ। ਹਾਂ, ਜਾਂ ਹਾਂ ਹਾਂ, ਉਹ ਆ ਗਿਆ, ਉਹ ਚੀਜ਼ ਹੈਗੀ ਆ।
ਹਾਂਜੀ ਹਾਂ, ਬਿਲਕੁਲ।
ਛੋਟਾ ਬਾਰ ਵੀ ਨਾਲ ਜਿਵੇਂ ਹੁਣ ਆਪਾਂ ਹੁਣ। ਹਾਂ
ਆਹ ਛੋਟੇ ਬਾਰ ਸੀ। ਫਿਰ ਵੇਖੋ ਕੱਚੀਆਂ ਕੰਧਾਂ ਅੱਗੇ ਇਸੇ ਤਰ੍ਹਾਂ ਹੀ ਹੁੰਦੀਆਂ ਸੀਗੀਆਂ ਜੀ, ਵਿੱਚ ਦੀਆਂ ਹੀ ਮੋਰੀਆਂ ਰੱਖਣੀਆਂ।
ਹਾਂ, ਕਿੰਨਾ ਸ਼ੌਂਕ ਨਾਲ ਹਨਾ ਬਣਾਉਂਦੇ ਸੀਗੇ।
ਕਿੰਨੇ ਸ਼ੌਂਕ ਨਾਲ ਤੁਸੀਂ ਦੇਖੋ ਕੱਚੀ ਮਿੱਟੀ ਦੀਆਂ ਕੰਧਾਂ, ਕੱਚੀ ਮਿੱਟੀ ਦੇ ਹੀ ਆਲੇ ਹੈਂ।
ਹਾਂ, ਰੋਸ਼ਨਦਾਨ ਵਗੈਰਾ ਹਨਾ।
ਦੇਖੋ ਆ ਉਸ ਟਾਈਮ ਦਾ ਐ ਸੀ, ਇੱਥੇ ਮੰਜਾ ਡਾਹ ਕੇ ਬਜ਼ੁਰਗ ਪੈ ਗਏ, ਇੱਥੋਂ ਦੀ ਹਵਾ ਕਰਾਸ ਹੋ ਕੇ ਇਹਨਾਂ ਨੂੰ ਹੀਟ, ਮੰਨ ਲਓ ਇੱਕ ਉਦੋਂ ਦਾ ਏਸੀ ਸੀ ਇਹ, ਆਹ ਏਸੀ ਸੀਗਾ ਜੀ ਉਦੋਂ ਦਾ, ਕਿਉਂਕਿ ਐਡੀਆਂ ਹੀ ਕੰਧਾਂ ਹੁੰਦੀਆਂ ਸੀ ਉਦੋਂ, ਕਿਹੜਾ ਕੋਈ ਚੋਰੀ ਚਾਪੇ ਦਾ ਕੋਈ ਡਰ ਨਹੀਂ ਸੀਗਾ ਜੀ, ਕਿਸੇ ਨੂੰ ਕੋਈ ਚੋਰੀ ਦਾ ਨਹੀਂ ਸੀ, ਕਾਸੇ ਦਾ ਨਹੀਂ ਸੀ।
ਹੂੰ। ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ। ਹਾਂ, ਬਾਹਰ ਹੀ ਪਏ ਰਹਿੰਦੇ ਸੀ ਉਦੋਂ ਤਾਂ ਹੀ। ਹਾਂ ਹਾਂ।
ਬਿਲਕੁਲ। ਆਹ ਬਾਬਾ ਜੀ ਆ ਗਈ ਚੱਕੀ ਛੋਟੀ, ਇਹਨਾਂ ਨੂੰ ਵਿਚਾਰੀਆਂ ਘੁਮਾਉਂਦੀਆਂ ਸੀ ਐਂ ਐਂ।
ਹਾਂਜੀ, ਹੱਥਾਂ ਨਾਲ ਹੀ ਹੈ ਨਾ ਜੀ।
ਹੁਣ ਤਾਂ ਜੀ ਮੇਰੇ ਤੋਂ ਵੀ ਨਹੀਂ ਘੁੱਗਦੀ, ਤੇ ਨਵਿਆਂ ਤੋਂ ਤਾਂ ਘੁੱਗਣੀ ਕੀ ਆ, ਪਹਿਲੀ ਗੱਲ ਤਾਂ ਇਹ ਚੱਕੀ ਨਹੀਂ ਜਾਂਦੀ ਇਹਨਾਂ ਤੋਂ।
ਹਾਂ, ਚਲੋ। ਇਹਦੇ ਦਾਣੇ ਕਿੱਥੋਂ ਦੀ ਪਾਉਂਦੇ ਸੀਗੇ ਜੀ?
ਦਾਣੇ ਵਿਚਾਰੇ ਐਂ ਪਾਈ ਜਾਂਦੇ ਸੀ ਤੇ ਘਕਾਈ ਜਾਂਦੇ ਸੀ, ਪਾਈ ਜਾਂਦੇ ਸੀ, ਘਕਾਈ ਜਾਂਦੇ ਸੀ, ਬਸ ਐਂ।
ਹਨਾ, ਪੀਹ ਪੀਹ ਕੇ ਕੱਢੀਆਂ।
ਇਹ ਵਿਚਾਰੀ ਹਾਂ ਐਂ ਗੇੜਾ ਦੇ ਦਿੰਦੇ ਸੀ, ਪੀਹ ਦਿੰਦੇ ਸੀ, ਇੱਥੋਂ ਦੀ ਦਾਣੇ ਐਂ ਫੇਰ ਮੁੱਠ ਨਾਲ ਪਾ ਦਿੰਦੇ ਸੀਗੇ। ਇਹ ਸੀਗੇ ਛੋਟੀਆਂ ਧੀਆਂ ਭੈਣਾਂ ਵਾਸਤੇ। ਆਹ ਤਾਂ ਫਿਰ ਜੀ ਜਿਹੜੇ ਆਪਣੇ ਬੇਬੇ ਕਹਿਣਾ ਆਪਾਂ ਪਹਿਲਾਂ ਵੇਹਦੇ ਸੀ ਵੀ ਇੰਨਾ ਇੰਨਾ ਟਾਈਮ ਜ਼ਿੰਦਗੀ ਭੋਗਦੀਆਂ ਤੇ ਖੁਰਾਕਾਂ ਖਾਧੀਆਂ, ਦੇਸੀ ਛੋਲੇ ਇਹਦੇ ਚ ਪੀਣੇ, ਜੋ ਵੀ ਅੰਨ ਆਪਦਾ ਆਟਾ ਘਰ ਦਾ ਪਕਾ ਕੇ ਪੀਹ ਕੇ ਪਕਾ ਕੇ ਫੇਰ ਖਾਂਦੇ ਸੀ।
ਹੂੰ। ਹਾਂ ਹਾਂ, ਵੱਡੀ ਚੱਕੀ ਆ ਗਈ।
ਆਲੇ ਆਲੇ ਨਾ ਛੋਟੇ ਛੋਟੇ, ਚਲੋ ਜੋ ਬਜ਼ੁਰਗਾਂ ਨੂੰ ਚੰਗਾ ਲੱਗਦਾ ਸੀ, ਛੋਟੇ ਛੋਟੇ ਇਸ ਤਰੀਕੇ ਨਾਲ ਉਦੋਂ ਕਮਰੇ ਪਾਉਂਦੇ ਸੀ ਆਪਦੇ ਘਰ ਦੇ।
ਇਸ ਤਰ੍ਹਾਂ। ਹਾਂ। ਹੂੰ।
ਹੈਂ, ਤੇ ਹੋਰ ਤੁਹਾਨੂੰ ਦਿਖਾਉਣੇ ਆ ਜਾਓ ਜੀ। ਪੱਖੀ ਕਹਿੰਦੇ ਸੀ।
ਹਾਂ
ਹੈਂ, ਚਲੋ ਦਰਸ਼ਨ ਤਾਂ ਕਰ ਲੈਂਦੇ ਹੁਣ ਅੱਜ ਕੱਲ੍ਹ ਦੇ ਬੱਚੇ, ਪਰ ਘਕਾ ਕੇ ਕਿਸੇ ਨੇ ਇਹਦੀ ਐ ਹਵਾ ਨਹੀਂ ਲਈ।
ਹਾਂ, ਹਾਂਜੀ। ਹੁਣ ਤਾਂ ਬਿਜਲੀ ਯੁੱਗ ਆ ਗਿਆ ਨਾ।
ਤੁਸੀਂ ਦੇਖੋ ਜੀ ਐ ਦਾੜੀ ਹਿਲਾਉਂਦੀ ਹੈ ਜੀ ਹਵਾ ਨਾਲ, ਵੇਖੋ।
ਹਾਂ
ਪਰ ਜੇ ਆਪਣੇ ਇਹਦੇ 'ਚ ਹੋਊਗੀ ਨਾ ਬਾਲਾ ਗੁੱਟਾਂ 'ਚ, ਘੁੱਕੂਗੀ ਫੇਰ ਇਹ।
ਹਾਂ। ਹਾਂਜੀ ਹਾਂਜੀ ਹਾਂਜੀ
ਤੇ ਸਾਰੀ ਸਾਰੀ ਰਾਤ ਵਿਚਾਰੇ ਪਕਾਈ ਜਾਂਦੇ ਸੀਗੇ ਤੇ ਟਾਈਮ ਆਪਦਾ ਲੰਘਾਈ ਜਾਂਦੇ। ਕਿਹੜਾ ਉਦੋਂ ਬਿਜਲੀ ਪਾਣੀ ਕਿਹੜਾ ਸੀ ਉਦੋਂ ਦਾ ਆਪਦਾ ਟਾਈਮ ਪਾਸ।
ਹਾਂਜੀ। ਆਰਜੀ। ਹਾਂ, ਆਰਜੀ ਸ਼ੈੱਡ ਬਣਾ ਲੈਂਦੇ ਸੀ ਹੈ ਨਾ ਜੀ।
ਤੇ ਉਦੋਂ ਬਾਬਾ ਜੀ ਖਰਚੇ ਵੀ ਕਿਹੜੇ ਹੁੰਦੇ ਤੇ ਬਜ਼ੁਰਗ ਸੌਖੇ ਸੀ।
ਹਾਂਜੀ ਹਾਂਜੀ।
ਹੁਣ ਤਾਂ ਮੇਰੇ ਵਰਗਾ ਚੱਕ ਕੇ ਲਿਮਟਾਂ ਤੇ ਪਾ ਲੈਂਦਾ ਕੋਠੀਆਂ, ਹੈਂ, ਤੇ ਸਰਕਾਰ ਦੇ ਕਰਜ਼ਾਈ ਹੋਏ ਬੈਠੇ ਆਪਾਂ ਕੁੱਲ ਭਰਾ।
ਹੂੰ। ਹਾਂ ਹਾਂ। ਅੱਜ ਕੱਲ੍ਹ ਤਾਂ ਜੀ ਹੁਣ ਮਿਸਤਰੀ ਦੇ ਪਿੱਛੇ ਲੱਗ ਕੇ ਜਾਂ ਨਕਸ਼ੇ ਦੇ ਵਾਲਿਆਂ ਦੇ ਮਗਰ ਲੱਗ ਕੇ ਕਿੱਡੀਆਂ ਕਿੱਡੀਆਂ ਕੋਠੀਆਂ ਪਾ ਲੈਂਦੇ ਆ ਲੋਕ ਤੇ ਮੁੜ ਕੇ ਉਹ ਵਰਤੋਂ 'ਚ ਆਉਂਦੀ ਨਹੀਂ, ਤੇ ਸਾਂਦਾ ਜਾਂ ਕੋਈ ਵੀ ਸਮਾਨ ਆ ਉਹ ਬਾਹਰ ਹੀ ਖੜਾ ਰਹਿੰਦਾ।
ਹਾਂਜੀ, ਬਿਲਕੁਲ ਜੀ।
ਤੇ ਉੱਪਰ ਨੂੰ ਮੰਜ਼ਲਾਂ ਪਾ ਦਿੰਦੇ ਆ ਉੱਪਰ ਨੂੰ, ਹੁਣ ਆਪਾਂ ਪਿੰਡਾਂ ਵਾਲੇ ਵਰਤਦੇ ਨਹੀਂ, ਹਨਾ ਜੀ?
ਤੁਸੀਂ ਮੈਨੂੰ ਐਂ ਦੱਸਿਓ ਜੀ, ਸਾਰੀ ਅੱਜ ਲਾਈਟ ਆਫ ਕਰ ਦੇਣ ਜੀ ਇਹ।
ਹਾਂਜੀ।
ਜਦੋਂ ਲਾਈਟ ਇਹਨਾਂ ਨੇ ਦੇਣੀ ਆਪਾਂ ਨੂੰ, ਅੱਜ ਬੰਦ ਕਰ ਦੇਣਾ।
ਹਾਂਜੀ ਹਾਂਜੀ।
ਕਿਸੇ ਦੇ ਦਰਵਾਜ਼ਾ ਹੈ, ਹਵਾ ਕਿੱਥੋਂ ਦੀ ਆਊ? ਕਿਸੇ ਦਾ ਦਰਖਤ ਲਾਇਆ, ਹਵਾ ਕਿੱਥੋਂ ਦੀ ਆਊ?
ਹਾਂ। ਹਾਂਜੀ ਹਾਂਜੀ।
ਕਿੱਡਾ ਵਾਤਾਵਰਨ ਵਾਸਤੇ ਇਹ ਚੀਜ਼ਾਂ ਚਾਹੀਦੀਆਂ, ਪਰ ਆਪਾਂ ਆਪਦੇ ਹੱਥੀਂ ਪੱਟ ਬੈਠੇ, ਕਿਉਂਕਿ ਜੇ ਦਰਖਤ ਲਾਤਾ ਤਾਂ ਘਰੇ ਵਿਹੜੇ 'ਚ ਗੰਦ ਖਿੱਲਰਦਾ ਜੀ।
ਹੂੰ। ਬਾਕੀ ਆਪਾਂ ਜੀ ਥੱਲਿਓਂ ਉੱਤੋਂ ਸਾਰਾ ਪੱਕਾ ਕਰਤਾ ਜੀ, ਤਪਣ ਵਾਲਾ ਸੌਦਾ ਹੀ ਕਰਤਾ, ਕੱਚਾ ਤਾਂ ਕੁਛ ਆਪਾਂ ਰੱਖਿਆ ਹੀ ਨਹੀਂ, ਹਨਾ ਜੀ?
ਕਰਤਾ ਕਰਤਾ ਜੀ, ਕਰਤਾ ਰੱਬ ਦਾ। ਹਾਂਜੀ ਹਾਂਜੀ। ਜਿੰਮ ਕਹਿੰਦੇ ਆ ਜਿੰਮ, ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨਾ ਇਹ ਤਾਂ ਘਰੋਂ ਦਿੰਦੀ ਹੈ ਪੈਸੇ, ਹੈਂ ਜੀ, ਤੇ ਨਾ ਹੀ ਫਿਰ ਜਾਂਦੀ ਹੈ ਜਿੰਮ ਲਾਉਣ।
ਅੱਛਾ। ਹਾਂਜੀ। ਹਾਂ। ਠੀਕ ਆ।
ਤੇ ਉਧਰੋਂ ਬਾਈ ਜਿਵੇਂ ਜਿਵੇਂ ਬਜ਼ੁਰਗਾਂ ਨੇ ਰੁੱਗ ਲਾਈ ਜਾਣੇ ਇੱਕ ਦੂਜੇ ਨੇ, ਉਵੇਂ ਉਵੇਂ ਫਿਰ ਜ਼ੋਰ ਲੱਗੀ ਜਾਂਦਾ ਸੀ ਐਂ, ਜ਼ੋਰ ਲੱਗੀ ਜਾਂਦਾ ਸੀ ਐਂ।
ਹਾਂ। ਹਾਂਜੀ
ਤੇ ਬਾਈ ਕੱਲਾ ਨਾੜ ਨਾੜ ਤੱਕ ਜ਼ੋਰ ਲੱਗਦਾ ਸੀ, ਕਿਸੇ ਦਾ ਅਟੈਕ ਨਹੀਂ ਸੀ, ਕਿਸੇ ਦਾ ਕੁਛ ਨਹੀਂ ਸੀ, ਕਿਸੇ ਨੂੰ ਕੋਈ ਦਵਾਈ ਖਾਣ ਦੀ ਲੋੜ ਨਹੀਂ ਸੀ।
ਹਾਂਜੀ ਹਾਂਜੀ।
ਸਪੈਸ਼ਲੀ ਕੱਲਾ ਜਿੰਮ ਆ। ਮੈਂ ਹੁਣ ਵੀ ਦਾਅਵੇ ਨਾਲ ਇਹ ਕਹਿਣਾ ਵੀ ਜਿਹੜਾ ਬੰਦਾ ਪੱਠੇ ਹੱਥੀਂ ਕੁਤਰ ਲਏ, ਉਹਨੂੰ ਜਿੰਮ 'ਚ ਜਾਣ ਦੀ ਲੋੜ ਨਹੀਂ। ਉਹ ਕੌਡੀ ਖੇਡੇ, ਉਹ ਘੋਲ ਕਰੇ, ਜੋ ਮਰਜ਼ੀ ਕਰੇ, ਉਹਦੇ ਵਿੱਚ ਇੰਨਾ ਬਲ ਪੈਦਾ ਕਰਦੀ ਹੈ ਇਹ, ਰਹੇ ਰੱਬ ਦਾ ਨਾਮ।
ਅੱਗੇ। ਹਾਂਜੀ ਹਾਂਜੀ। ਫਿਰ ਠੀਕ ਹੈ।
ਇਹ ਇੱਕ ਐਸਾ ਜਿੰਮ ਹੈ ਇਹ ਹੈ, ਇਹਨੂੰ ਆਪਾਂ ਆਮ ਕਹਿੰਦੇ ਆ ਭਾਸ਼ਾ 'ਚ ਪੱਠੇ ਕੁਤਰਨ ਵਾਲੀ ਮਸ਼ੀਨ ਆ।
ਅੱਗੇ ਤਾਂ ਪੁਰਾਣੇ ਬਜ਼ੁਰਗ ਹਨਾ ਜੀ, ਗੱਡਾ ਗੱਡਾ ਇੱਕ ਜਣਾ ਕੁਤਰ ਦਿੰਦੇ ਸੀ ਪੱਠਿਆਂ ਦਾ।
ਹਾਂਜੀ ਹਾਂਜੀ, ਇਹ ਤਾਂ ਸਾਡੇ ਸਮੇਂ ਤੱਕ ਵੀ ਇੰਨਾ ਕੁ ਤਾਂ ਆਇਆ ਜੀ, ਪਰ ਹੁਣ ਜਮਾਂ ਛੱਡ ਗਏ।
ਹਾਂ।
ਹੁਣ ਡਾਕਟਰਾਂ ਦੇ ਤਾਂ ਜਾ ਕੇ ਬੈਠੇ ਰਹਿੰਦੇ ਆ, ਪਰ ਕਿਸੇ ਨੇ ਸਰੀਰਕ ਦੀ ਮਿਹਨਤ ਨਹੀਂ ਨਾ ਕਰਨੀ।
ਹਾਂ।
ਸਰੀਰ ਦੀ ਵੀ ਤਾਂ ਮਿਹਨਤ ਜ਼ਰੂਰੀ ਹੈ ਬਾਬਾ ਜੀ, ਹੈਂ।
ਹਾਂ। ਹਾਂਜੀ ਹਾਂਜੀ।
ਤੇ ਮੈਂ ਤਾਂ ਸਾਰੇ ਭਰਾਵਾਂ ਨੂੰ ਜਿੰਨਾ ਵੀ ਆਹ ਵੇਖੋ, ਚਲੋ ਮੈਂ ਹੁਣ ਜਿਹੜੇ ਪੰਛੀਆਂ ਵਾਸਤੇ ਲੋਕ ਆਲਣੇ ਲਾਉਂਦੇ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਹਾਂਜੀ।
ਕੋਈ ਪੰਛੀਆਂ ਨੂੰ ਚਲੋ ਜਗ੍ਹਾ ਦਿੰਦੇ ਆ, ਬਹੁਤ ਬਹੁਤ ਵਧੀਆ ਗੱਲ ਹੈ।
ਹਾਂਜੀ।
ਹੁਣ ਤਾਂ ਆਪਾਂ ਇਸ ਤਰੀਕੇ ਦੇ ਆਲਣੇ ਬਣਾ ਕੇ ਲਾਉਣੇ ਆ, ਤੇ ਉਦੋਂ ਬਜ਼ੁਰਗਾਂ ਦੇ ਐਂ ਵਿੱਚ ਹੀ ਰੱਖੇ ਹੋਏ ਹੁੰਦੇ ਸੀ, ਜਿੱਥੇ ਮਰਜ਼ੀ ਧਰਨਾ ਅੰਡੇ, ਜਿੱਥੇ ਮਰਜ਼ੀ ਰਹਿਣਾ।
ਹਾਂਜੀ।
ਉਹ ਵੇਖੋ ਆਲੇ ਦਿਖਾਓ ਬਾਬਾ ਜੀ, ਉਹ ਕਾਹਦੀ ਖਾਤਰ ਸੀ?
ਹਾਂਜੀ।
ਇਸੇ ਕੰਮਾਂ ਦੀ ਖਾਤਰ ਹੀ ਸੀਗੇ।
ਹਾਂ।
ਹੈਂ, ਕੱਚੀਆਂ ਛੱਤਾਂ ਹੁੰਦੀਆਂ, ਜਿੱਥੇ ਮਰਜ਼ੀ ਚਿੜੀਆਂ ਆਪਣੀਆਂ ਵਿਚਾਰੀਆਂ, ਕੁਛ ਮਰਜ਼ੀ ਕਰਨਾ।
ਹੂੰ।
ਆਪਣੇ ਵੱਡਾ ਖੂਹ ਹੈ,
ਹਾਂਜੀ।
ਹੈਂ, ਆਪਣੇ ਵੱਡਾ ਖੂਹ ਹੈ।
ਹਾਂ।
ਇੱਕ ਵੱਡੇ ਖੂਹ ਤੋਂ ਸਾਰਾ ਪਿੰਡ ਪਾਣੀ ਪੀਂਦਾ ਸੀ, ਕੋਈ ਜਾਤੀ ਨਹੀਂ ਸੀ, ਕੋਈ ਮਰਜ਼ੀ ਪੀਂਦਾ।
ਹਾਂਜੀ। ਹਾਂਜੀ। ਠੀਕ ਆ।
ਉਹੀ ਖੂਹ ਇਹ ਹੈ ਦ੍ਰਿਸ਼।
ਹਾਂਜੀ।
ਵਿਚਾਰੀਆਂ ਨੇ ਜਾਣਾ ਪਹਿਲਾਂ ਮਾਤਾ ਨੇ, ਹਾਂ ਹਾਂ, ਉੱਥੇ ਜਾ ਕੇ ਫਿਰ ਖੂਹ 'ਚ ਡੋਲ ਲਮਕਾਉਣਾ ਐ ਕਰਕੇ, ਇਹ ਆ ਲਓ ਜੀ।
ਮਾਤਾਵਾਂ ਭੈਣਾਂ ਨੇ ਹਨਾ, ਕਿਵੇਂ ਭਰਦੀਆਂ ਸੀ ਨਾ? ਹਾਂ। ਹਾਂ।
ਫੇਰ ਵਿਚਾਰੀਆਂ ਨੇ ਐ ਕਰਕੇ ਐ ਕਰਕੇ ਐ ਕਰਕੇ, ਕਿੰਨਾ ਡੂੰਘਾ ਖੂਹ ਆ ਜੀ, ਆਪਣੀ ਲਾਸ਼ ਕਿੱਥੇ ਜਾਂਦੀ ਹੈ, ਐ ਕਰਕੇ ਫੇਰ ਜੀ ਐ ਕਰਕੇ ਵਿਚਾਰੀਆਂ ਨੇ ਆਪਦੇ ਤੌੜੇ 'ਚ ਪਾਣੀ ਪਾਉਣਾ,
ਹਨਾ। ਹਾਂ। ਉਹ ਤਾਂ। ਹਾਂਜੀ। ਭਰ ਕੇ ਹਨਾ ਜੀ, ਫਿਰ ਘਰਾਂ ਨੂੰ ਲਿਜਾਣੇ।
ਫੇਰ ਘਰਾਂ ਨੂੰ ਲਿਜਾਣੇ ਜੀ ਐ ਕਰਕੇ ਬਾਬਾ ਜੀ। ਫੇਰ ਪਤਾ ਕਿਵੇਂ ਚੱਕਦੇ ਸੀ ਬਾਬਾ ਜੀ ਇਹ?
ਹੂੰ।
ਇਹ ਐ ਨਹੀਂ ਚੱਕਦੇ ਸੀ ਉਦੋਂ, ਵਿਚਾਰੀਆਂ ਇਸ ਤਰੀਕੇ ਨਾਲ ਚੱਕਦੀਆਂ ਸੀ, ਇਸ ਤਰੀਕੇ ਨਾਲ।
ਦੋ ਦੋ ਚੱਕਦੀਆਂ ਸੀ ਹਨਾ।
ਹਾਂ, ਇੱਧਰ ਧਰ ਲਿਆ ਐ ਕਰਕੇ, ਬਾਬਾ ਜੀ ਐਂ ਪਾਣੀ ਭਰ ਕੇ ਚੱਲਦੇ ਸੀਗੇ ਉਦੋਂ।
ਹਾਂ। <laughs> ਠੀਕ।
ਹਾਂ, ਫਿਰ
ਖੂਹ ਕਿਹੜਾ ਨੇੜੇ ਹੁੰਦੇ ਸੀ ਹਨਾ, ਦੂਰ ਕਿੰਨੀ ਕਿੰਨੀ ਦੂਰ ਪੈ ਜਾਂਦੇ।
ਉਹ ਜੀ ਸਾਰਾ ਬਿਲਕੁਲ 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 ਜੀ।
ਹੂੰ। ਤੇ ਉਹ ਮਾਤਾਵਾਂ ਭੈਣਾਂ ਵੀ ਧਾਨੀ ਸੀ ਹਨਾ ਜੀ।
ਉਹ ਮਾਤਾ ਭੈਣਾਂ ਨਹੀਂ ਸੀਗੀਆਂ ਜੀ, ਉਹ ਦੇਵਤੇ ਦੇਵਤੀਆਂ ਸੀ।
ਹੂੰ।
ਇਹਨੂੰ ਕਹਿੰਦੇ ਸੀ ਗੱਡਾ।
ਅੱਛਾ।
ਇਹਨੂੰ ਗੱਡਾ ਨਹੀਂ ਸੀ ਜੀ ਇਹ।
ਹਾਂਜੀ।
ਅੱਜ ਦੇ ਟਾਈਮ ਦਾ ਜੌਂਡੀਅਰ ਟਰੈਕਟਰ ਜਿਹੜੇ ਵੱਡੇ ਵੱਡੇ ਲਈ ਫਿਰਦੇ ਡੈਕ ਲਾ ਕੇ, ਹੈਂ, ਸਮਾਨ ਦੀ ਢੋ ਢਵਾਈ ਕਰਨ ਨੂੰ।
ਹਾਂਜੀ ਹਾਂਜੀ। ਅੱਛਾ, ਉਹ ਚੀਜ਼ ਆ ਨਾ ਜੀ।
ਇਹਦੇ ਵਿੱਚ ਜੀ ਗਊ ਦੇ ਜਾਏ
ਇੱਥੇ ਮੂਹਰੇ ਜੁੜਦੇ ਸੀ ਦੋ ਹਨਾ।
ਇੱਥੇ ਜੋੜਨਾ ਵਿਚਾਰੇ ਨੇ, ਇੱਕ ਨੇ ਇੱਧਰ ਇੱਕ ਨੇ ਉੱਧਰ। ਆਹ ਅਰਲੀ ਐਂ ਕੱਢੀ ਐਂ ਪਾਈ, ਅਰਲੀ ਐਂ ਕੱਢੀ ਤੇ ਐਂ ਪਾਈ, ਇੱਥੇ ਜੁੜ ਗਿਆ ਇਸ ਤਰੀਕੇ ਨਾਲ ਜੁੜ ਗਿਆ, ਤੁਰਿਆ ਗਿਆ।
ਹਾਂਜੀ। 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 ਹਾਂ।
ਇੱਕ ਅੱਜ ਕੱਲ੍ਹ ਦੀ ਨਿੰਮੋ ਜਿੰਨ ਵੀ ਹੈ ਜੀ ਇਹ।
ਅੱਛਾ।
ਹੁਣ ਦੇ ਆਂਦੇ ਆ ਨਾ ਨਿੰਮੋ ਜਿੰਨ ਚ ਅਸੀਂ ਕੁੜੀ ਵਿਆਹ ਕੇ ਲਿਆਉਣੀ ਐ, ਤਕੜੇ ਸਰਦਾਰਾਂ ਦੇ ਕਾਕੇ।
ਹਾਂ। ਹੂੰ।
ਉਦੋਂ ਵਿਚਾਰੇ ਆਹ ਗੱਡਿਆਂ 'ਚ ਲਿਆਉਂਦੇ ਸੀ ਬਾਬਾ ਜੀ ਵਿਆਹ ਕੇ।
ਹਾਂ, ਠੀਕ।
ਆਹ ਵਿਆਹ ਜਾਂਦਾ ਸੀ ਉਦੋਂ 8-8 10-10 ਦਿਨ 15-15 ਦਿਨ ਵਿਆਹ ਇਹਦੇ ਤੇ ਚੱਲਦਾ ਸੀ।
ਅੱਛਾ।
ਆਹ ਲੱਕੜ ਦੇ ਪਹੀਏ ਹੁੰਦੇ ਸੀ, ਚੂੰ ਚੂੰ।
ਹੂੰ ਹੂੰ।
ਆਹ ਇਹਦੀ ਧੁਰ ਹੈ ਬਾਬਾ ਜੀ, ਇਹਦੇ ਤੇ ਘੁੱਕਦੇ ਆ ਕੱਲਾ। ਇੱਧਰ ਦੀ ਮਾੜੇ ਜਿਹੇ ਦਰਸ਼ਨ ਕਰਾਓ ਅੰਦਰ ਦੀ ਹੋ ਕੇ।
ਹੂੰ ਹੂੰ।
ਆਹ ਦੇਖੋ, ਇਹ ਕੱਲੇ ਧੁਰੇ ਤੇ ਹੀ ਕੱਲਾ ਘੁੱਕਦਾ ਸੀ ਪਹੀਆ ਲੱਕੜ ਦਾ, ਲੱਕੜ ਦਾ ਪਹੀਆ ਜੀ।
ਜਿਵੇਂ ਆ। ਹੂੰ, ਜਿਵੇਂ ਆ।
ਤੇ ਤੁਹਾਨੂੰ ਮੈਂ ਤਾਂ ਬਲਦ ਨਹੀਂ ਕਹਿੰਦਾ, ਉਹਨਾਂ ਨੂੰ ਦੇਵਤੇ ਹੀ ਕਹਿੰਦਾ ਜਿਹੜੇ ਇਹਨਾਂ ਨੂੰ ਖਿੱਚਦੇ ਸੀ।
ਹਾਂ। ਹਾਂ, ਉੱਪਰੋਂ ਵਜਨ ਲੱਦ ਕੇ ਹਨਾ ਜੀ।
ਹਾਂਜੀ ਹਾਂਜੀ। ਹੈਂ, ਇਹ ਵੀ ਇੱਕ ਬਹੁਤ ਤਕੜਾ ਵਿਰਸਾ।
ਹੂੰ।
ਆਹ ਚੀਜ਼ਾਂ ਸੰਭਾਲਣ ਦੀ ਲੋੜ ਆ, ਜਿਹਦੇ ਘਰੇ ਪਈ ਆ ਉਹਨੂੰ ਸ਼ਿੰਗਾਰ ਕੇ ਰੱਖੋ।
ਠੀਕ ਹੈ ਜੀ।
ਆਉਣ ਵਾਲੀ ਪੀੜ੍ਹੀ ਨੂੰ ਦੱਸੋ ਵੀ ਹਾਂ ਸਾਡੇ ਕੋਲ ਬਾਈ ਆਹ ਚੀਜ਼ ਸੀਗੀ।
ਹਾਂ, ਇਹ ਆ ਗਿਆ ਗੱਡਾ। ਹਾਂਜੀ।
ਇਹ ਗੱਡਾ ਜੀ, ਇਹ ਗੱਡਾ ਨਹੀਂ ਜੀ, ਮੇਰੀ ਨਿਗਾਹ 'ਚ ਤਾਂ ਨਿੰਮੋ ਜਿੰਨ ਹੈ ਜੀ, ਕਿਉਂਕਿ ਡੋਲੀ ਇਹਦੇ 'ਚ ਆਉਂਦੀ ਸੀਗੀ।
ਹੂੰ। ਆ ਉਹਦਾ ਸਾਰਾ ਕੰਮ, ਫਸਲ ਵੀ ਇਹ ਤੇ ਹੀ ਗਾਂਹ ਪਿਛਾਂਹ ਲੈ ਜਾਂਦੇ ਸੀ, ਖੇਤੋਂ ਘਰੇ ਲਿਆਉਂਦੇ ਸੀ।
ਬਿਲਕੁਲ, ਤਾਂ ਉਹ ਤਾਂ ਢੋ ਢਵਾਈ ਦੇ ਤਾਂ ਕੰਮ ਇਹ ਆਉਂਦਾ ਹੀ ਆਉਂਦਾ ਸੀ, ਨਾਲ ਡੋਲੀ ਦੇ ਵੀ ਆਉਂਦਾ ਸੀ।
ਹਾਂ। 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 ਹਾਂ, ਵਿਆਹ।
ਢੋ ਢਵਾਈ ਦੇ ਕੰਮ ਤਾਂ ਬਾਬਾ ਜੀ ਆਉਣਾ ਹੀ ਹੈ, ਇਹ ਡੋਲੀ ਦੇ ਕੰਮ ਵੀ ਆਉਂਦਾ ਸੀ।
ਹਾਂ ਹਾਂ। ਹਨਾ, ਵਿਆਹ ਸ਼ਾਦੀ 'ਚ ਵੀ ਮੂਹਰੇ ਬਲਦ ਜੋੜ ਕੇ ਤੇ ਸਾਰਾ ਪਰਿਵਾਰ ਬਹਿ ਜਾਂਦਾ ਸੀ ਇਹਦੇ ਤੇ ਹਨਾ।
ਬਿਲਕੁਲ ਜੀ ਬਿਲਕੁਲ।
ਆਹ ਦੇਖੋ ਜੀ, ਪਿੱਤਲ ਲਾ ਕੇ ਹਨਾ।
ਇੱਥੇ ਇੱਥੇ ਬਹਿ ਜਾਣਾ ਹੋਣਾ ਜੀ ਐਂ ਕਰਕੇ ਬਲਦਾਂ ਨੂੰ ਜੋੜ ਕੇ,
ਹੂੰ। ਇਹ ਜੂਲਾ ਆ ਗਿਆ ਨਾ ਜੀ, ਇਹਨੂੰ ਜੂਲਾ ਆਂਦੇ ਸੀ।
ਜੂਲਾ ਕਲਾ ਘੋਸ ਕਹਿਲਾ, ਇੱਥੇ ਬਹਿ ਜਾਣਾ ਬਲਦਾਂ ਦੇ ਐਂ ਕਰਕੇ ਪਿੱਛੇ।
ਹਾਂ। ਡਰਾਈਵਰ ਨੇ।
ਡਰਾਈਵਰ ਆਏ ਡਰਾਈਵਰ ਹੁੰਦਾ ਸੀਗਾ ਜੀ ਬਾਬਾ ਜੀ।
ਹਾਂ, ਉਹਨੇ ਜੋ ਨਾ ਕੰਟਰੋਲ ਕਰਨਾ ਹੁੰਦਾ ਸੀ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਦਿਖਾਉਂਦੇ ਆ ਬੈਠਣ ਵਾਲਾ ਬਹੁਤ ਸੋਹਣਾ ਸੈਟਅਪ ਬਣਾਇਆ ਵਾ ਬਜ਼ੁਰਗਾਂ ਦਾ। ਹਾਂਜੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ। ਹੁਣ ਕੱਲ੍ਹ ਦੇ ਜੀ, ਅੱਜ ਕੱਲ੍ਹ ਦੇ ਮਹਿਮਾਨ ਆਉਂਦੇ ਆ ਜੀ, ਹੈਂ, ਉਹਨਾਂ ਨੂੰ ਚੰਗਾ ਜਾਂ ਤਾਂ ਅੱਵਲ ਤਾਂ ਰੈਸਟੋਰੈਂਟ ਚਾਹੀਦਾ ਜੀ, ਜਾਂ ਫਿਰ ਚੰਗਾ ਕੋਠੇ ਦਾ ਸੋਫਿਆਂ ਵਾਲਾ ਚਾਹੀਦਾ, ਬੈੱਡ ਵਗੈਰਾ, ਹੈਂ, ਚੰਗੇ ਸੋਫੇ ਲੱਗੇ ਹੋਣ।
ਹਾਂਜੀ। ਠੀਕ ਹੈ। ਹਾਂ। ਹਾਂ।
ਆਹ ਉਦੋਂ ਦੇ ਸੋਫੇ ਆ ਜੀ, ਦਰਸ਼ਨ ਕਰਾਇਓ ਮਾੜੇ ਜਿਹੇ ਸੰਗਤ।
ਹੂੰ, ਕਿੰਨਾ ਸੋਹਣਾ ਬਣਾ ਹਨਾ, ਗੋਲ ਫੱਟੀਆਂ ਲਾ ਗਿਆ।
ਮੈਂ ਕਿਹਾ ਜੀ ਏਦਾਂ ਹੀ ਨਹੀਂ ਹੈਂ, ਪਰ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਤੋਂ ਹਾਸਾ ਆਉਂਦਾ ਵੀ ਕਿਹੜੇ ਹਿਸਾਬ ਨਾਲ, ਪਰ ਉਹਨਾਂ ਦੇ ਟਾਈਮ ਦਾ ਇਹ ਉਹਨਾਂ ਨੇ ਆ ਕੇ ਐਂ ਬਹਿ ਜਾਣਾ, ਫਿਰ ਮੂਹਰੇ ਲਾ ਲੈਣਾ ਟੇਬਲ,
ਹਾਂ ਹਾਂ। ਹਾਂ। ਹੂੰ, ਤੇ ਬੜੇ ਦਿਮਾਗ ਬਹੁਤ ਸੀ ਉਹਨਾਂ ਦੇ ਹਨਾ ਜੀ। ਆਹ ਗੋਲ ਮੇਜ਼ ਬਣਾਈ ਬੈਠੇ ਹਨਾ ਜੀ।
ਗੋਲ ਮੇਜ਼ ਆਏ ਜੀ। ਮੈਂ ਕਿਹਾ ਕਿਆ ਬਾਤ ਹੈ, ਗੋਲ ਮੇਜ਼ ਬਣਾ ਕੇ ਬਾਬਾ ਜੀ ਇਹਦੇ ਤੇ ਫਿਰ ਕਾੜਨੀ ਦਾ ਦੁੱਧ ਜ਼ਿਆਦਾ ਚੱਲਦਾ ਸੀ।
ਹਾਂ। ਆਏ ਹਾਏ ਹਾਏ ਹਾਏ।
ਉਹਦੇ ਨਹੀਂ ਸੀ, ਬਾਬਿਆਂ ਦਾ ਆਪਦਾ ਹੀ ਸਰਬਤ ਸੀ, ਤੇ ਉਹ ਆਪਦਾ ਫਿਰ ਭਾਈ ਤਿਆਰ ਤੂਰ ਕਰਕੇ ਮਹਿਮਾਨ ਨੂੰ ਐਂ ਵੀ ਜਚਾ ਕੇ ਬਿਠਾਉਂਦੇ ਸੀ।
ਹਾਂ। ਹਾਂਜੀ।
ਕਾੜਨੀ ਦਾ ਦੁੱਧ ਤੇ ਘਰ ਦਾ ਗੁੜ ਹੋਣਾ ਜੀ, ਇਹ ਤਾਂ ਤੁਸੀਂ ਯਾਦ ਕਰਾਤਾ, ਉਹ ਸਵਾਦ ਤਾਂ ਹੈ ਨਹੀਂ ਗੇ ਜੀ ਅੱਜ ਕੱਲ੍ਹ।
ਬਿਲਕੁਲ ਬਿਲਕੁਲ ਜੀ, ਨਹੀਂ ਇੱਥੇ ਹਾਂ ਬਿਲਕੁਲ।
ਜਿੰਨਾ ਮਰਜ਼ੀ ਖਰਚਾ ਕਰੀ ਜਾਣ, ਪਰ ਉਹ ਚੀਜ਼ਾਂ ਉਹ ਚੀਜ਼ਾਂ ਹੀ ਸੀ।
ਮੈਂ ਕਿਹਾ ਜੀ ਭੁੱਲ ਜਾਣ ਜੀ, ਨਵਾਂ ਨਵਾਂ ਪੋਜ ਤਾਂ ਭੁੱਲ ਜੇ ਇਹ ਚੀਜ਼ਾਂ ਨੂੰ ਦੇਖ ਕੇ।
ਹਾਂ। ਹਾਂਜੀ।
ਹੈਂ,
ਹਾਂਜੀ, ਕਾੜਨੀ ਦਾ ਦੁੱਧ ਜਿਹਨੇ ਪੀਤਾ ਜੀ ਉਹ ਹੀ ਜਾਣਦਾ ਉਹਦਾ ਆਨੰਦ।
ਉਹ ਜਾਣਦਾ ਉਹਦਾ ਆਨੰਦ ਐਵੇਂ ਨਹੀਂ।
ਹਾਂ।
ਉਧਰ ਕਾੜਨੀਆਂ ਦਿਖਾ ਕੇ ਲਿਆਏ ਤੁਹਾਨੂੰ, ਹਾਰੇ ਦਿਖਾ ਕੇ ਲਿਆਏ।
ਹਾਂਜੀ ਹਾਂਜੀ।
ਉਹ ਹਾਰਿਆਂ 'ਚ ਤੇ ਕਾੜਨੀਆਂ ਦਾ ਦੁੱਧ ਬਣ ਕੇ ਇੱਥੇ ਮਹਿਮਾਨਾਂ ਵਾਸਤੇ ਸਪੈਸ਼ਲ ਆਉਂਦਾ ਸੀ ਆਹ ਥਾਂ ਤੇ।
ਹਾਂ, ਇੱਥੇ ਬੈਠ ਕੇ ਪੀਂਦੇ ਸੀ ਨਾ ਜੀ ਆਨੰਦ ਨਾਲ।
ਇੱਥੇ ਫਿਰ ਬਹਿ ਕੇ ਫਿਰ ਮਹਿਮਾਨ ਵੀ ਪੂਰੇ ਖੁਸ਼ ਹੁੰਦੇ ਸੀ ਉਦੋਂ।
ਹਾਂਜੀ ਹਾਂਜੀ।
ਪਤਾ ਕੀ ਜੀ, ਹੁਣ ਤਾਂ ਰਿਸ਼ਤੇਦਾਰ ਆਉਂਦਾ, ਅੱਧੇ ਤਾਂ ਮੇਰੇ ਵਰਗੇ ਫੋਨ 'ਚ ਹੀ ਬਿਜੀ ਹੋਏ ਬੈਠੇ ਆ, ਕਿਸੇ ਨੂੰ ਆਏ ਨਹੀਂ ਪਤਾ ਮੇਰਾ ਮਾਮਾ ਕੌਣ ਆ, ਫੁੱਫੜ ਕੌਣ ਆ, ਭਾਈ ਕੌਣ ਆ, ਹੈਂ ਮਾਸੀ ਕੌਣ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ।
ਉਦੋਂ ਵਾਲੇ ਦੋ ਦੋ ਰਾਤਾਂ ਲਾ ਕੇ ਜਾਂਦੇ ਸੀ, ਸਪੈਸ਼ਲ ਦੁੱਖ ਸੁੱਖ ਕਰਦੇ ਸੀ।
ਹਾਂਜੀ ਹਾਂਜੀ। ਹਾਂਜੀ।
ਉਦੋਂ ਕਿਹੜਾ ਜੀ ਫੋਨ ਸੀ, ਉਹ ਤਾਂ ਐਂ ਪੈ ਗਏ ਸਪੈਸ਼ਲ ਮਿਲ ਕੇ ਦੁੱਖ ਸੁੱਖ ਕਰਦੇ ਸੀ।
ਠੀਕ ਆ। ਹਾਂ, ਹੁਣ ਤਾਂ ਜੀ ਆਪਣੇ ਕੋਈ ਰਿਸ਼ਤੇਦਾਰ ਆਉਂਦਾ ਜਾਂ ਬਜ਼ੁਰਗ ਆਉਂਦਾ ਜੀ, ਕਹਿ ਦਿੰਦੇ ਆ ਸਮੋਸੇ ਲੈ ਆਓ।
ਸਮੋਸੇ ਨਾ ਤਾਂ ਆਪਾਂ ਜੀ ਸਮੋਸੇ ਖਾਂਦੇ ਆ, ਤੇ ਨਾ ਇਹ ਬਿਮਾਰੀਆਂ ਨੂੰ ਬਾਜਾਂ ਮਾਰਦੇ ਆ, ਆ ਜਾਓ ਆ ਜਾਓ।
ਹਾਂਜੀ। ਹਾਂ।
ਤੇ ਨਾ ਦੇਖ ਕੇ ਭੈਣ ਭਰਾ ਹੱਸਦੇ ਰਹਿੰਦੇ ਆ ਵੀ ਭੁੱਲ ਦੀਆਂ ਗੱਲਾਂ ਆਈਆਂ, ਪਰ ਇਹ ਹਕੀਕਤ ਸੱਚਾਈ ਹੈ।
ਹਾਂਜੀ, ਪਹਿਲਾਂ ਆਪਾਂ ਸਮੋਸੇ ਲੈ ਆਉਣਾ ਜੀ, ਮੁੜ ਕੇ ਮਹਿਮਾਨਾਂ ਦੇ ਤੇਜ਼ਾਬ ਬਣ ਜਾਂਦਾ ਤੇ ਮੁੜ ਕੇ ਗੋਲੀਆਂ ਲਿਆ ਕੇ ਦਿੰਦੇ ਹਾਂ ਤੇਜ਼ਾਬ ਵਾਲੀਆਂ।
ਫੇਰ ਜੀ ਆਪਾਂ ਡਾਕਟਰਾਂ ਕੋਲੇ ਭੱਜੇ ਫਿਰਦੇ ਆ ਰਾਤ ਨੂੰ ਲੈ ਕੇ, ਕੀ ਹੋ ਗਿਆ ਜੀ, ਨਾਲੀ ਜੀ ਮੱਚਦੀ ਆ ਜੀ, ਨਾਲੀ ਹੁਣ ਕਿਸੇ ਦੀ ਹੋਰ ਮੱਚੇ ਜੀ।
ਹਾਂ।
ਹੈਂ, ਇਹ ਤਾਂ ਭਾਈ ਜੇ ਜਾਂ ਖਾਧਾ ਤੇ ਉਹ ਜਾਂ ਜਾਣੋ। ਕਾੜਨੀ ਦਾ ਦੁੱਧ ਮੈਂ ਅੱਜ ਵੀ ਕਹਿਣਾ ਬੂਟਾ ਸਿਆਂ, ਦੇਸੀ ਗਾਂ ਦਾ ਦੁੱਧ ਪੀ ਲਾ ਅੱਜ, ਤੇਰੇ ਤੇਜ਼ਾਬ ਬਣ ਜੇ, ਤੇਰੇ ਕੁਛ ਹੋਰ ਹੋ ਜੇ, ਮੈਂ ਲਿਖ ਕੇ ਦਿੰਦਾ ਗਾਰੰਟੀ, ਜੇ ਤੈਨੂੰ ਕੋਈ ਬਿਮਾਰੀ ਲੱਗੇ, ਤੇਰਾ ਖੂਨ ਗਾੜਾ ਹੋ ਜੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਹੈਂ, ਬੱਕਰੀ ਦਾ ਦੁੱਧ ਵਰਤੋਂ ਕਰੋ, ਉਦੋਂ ਜਿਹੜੇ ਬਜ਼ੁਰਗ ਕਰਦੇ ਸੀ।
ਹਾਂਜੀ।
ਦੇਸੀ ਘਰ ਦਾ ਗੁੜ ਖਾਓ। ਕੀ ਗੱਲ, ਆਪਣੇ ਕੋਲੇ ਸਭ ਕੋਲੇ ਜ਼ਮੀਨਾਂ, ਇੱਕ ਇੱਕ ਕਨਾਲ ਆਪਾਂ ਗੰਨਾ ਲਾ ਕੇ ਆਪਦਾ ਗੁੜ ਨਹੀਂ ਤਿਆਰ ਕਰ ਸਕਦੇ ਘਰ ਵਾਸਤੇ, ਪਸ਼ੂਆਂ ਵਾਸਤੇ।
ਠੀਕ। ਹਾਂਜੀ।
ਹੈਂ, ਚਲੋ ਥੋੜ੍ਹੀਆਂ ਜ਼ਮੀਨਾਂ ਵਾਲਿਆਂ ਨੇ ਤਾਂ ਤਰਲੇ ਮਾਰਨੇ ਹੀ ਹੈ, ਜਾਂ ਜਿਹੜੇ ਭਰਾ ਮਜ਼ਦੂਰ ਆ ਉਹਨਾਂ ਨੇ ਵੀ ਤਰਲੇ ਮਾਰਨੇ ਆ। ਜਿੰਨਾਂ ਕੋਲੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜਿੰਨਾਂ ਕੋਲੇ ਜ਼ਮੀਨਾਂ ਉਹ ਤਾਂ ਇੱਕ ਇੱਕ ਕਨਾਲ ਲਾ ਲਓ।
ਹਾਂਜੀ ਹਾਂਜੀ, ਬਿਮਾਰੀਆਂ ਤੋਂ ਤੁਸੀਂ ਤਾਂ ਬਚੋ।
ਹੈਂ, ਹਾਂ, ਜਿੰਨੇ ਜੋਗਾ ਜਿਹੜਾ ਆਪਦੇ ਨੂੰ ਤਾਂ ਬਚੋ, ਗਾਂਹ ਤਾਂ ਚਲੋ ਰੱਬ ਦੇ ਹੱਥ ਵੱਸ ਆ, ਜੋ ਵੀ ਕਰਨਾ ਕਰਾਉਣ ਵਾਲਾ ਤਾਂ ਮਾਲਕ ਹੈ।
ਹਾਂਜੀ ਹਾਂਜੀ। ਹੂੰ। ਹਾਂਜੀ।
ਹੈਂ, ਜਿੰਨਾ ਟਾਈਮ ਦਿੱਤਾ, ਜਿੰਨੀ ਆਰਜਾ ਦਿੱਤੀ ਹੈ, ਕਰਨੀ ਤਾਂ ਉਹਨੇ ਉਹ ਪੂਰੀ ਹੈ, ਪਰ ਥੋੜ੍ਹੀ ਜਿਹੀ ਆਪਦੀ ਲਾਈਫ ਬਚਾ ਲਓ ਜੇ ਬਚਾਈ ਦੀ ਹੈ।
ਹਾਂਜੀ। ਨਹੀਂ, ਮਰਨਾ ਤਾਂ ਸਭ ਨੇ ਹੀ ਹੈ ਜੀ, ਆਪਾਂ ਵੀ ਮਰ ਹੀ ਜਾਣਾ ਭੋਲਾ ਸਿੰਘ, ਪਰ ਐਂ ਵੀ ਤੜਪ ਤੜਪ ਕੇ ਤਾਂ ਨਾ ਮਰੀਏ, ਬਿਮਾਰੀ ਨਾਲ ਤਾਂ ਦੁੱਖ ਭੋਗ ਭੋਗ ਕੇ ਤਾਂ ਨਾ ਮਰੀਏ।
ਹਾਂ ਹਾਂ, ਬਿਲਕੁਲ ਬਿਲਕੁਲ।
ਅੱਗੇ ਤਾਂ ਜਦੋਂ ਮਹਿਮਾਨ ਆਉਂਦੇ ਸੀਗੇ ਜੀ, ਮਾਤਾਵਾਂ ਭੈਣਾਂ ਨੇ ਕੜਾਹ ਪ੍ਰਸ਼ਾਦ ਦੀ ਦੇਗ ਕਰ ਲੈਣੀ ਤੇ ਬੜਾ ਉਸ ਚੀਜ਼ ਦਾ ਸ਼ੌਂਕ ਹੁੰਦਾ ਸੀ ਵੀ ਅੱਜ ਪ੍ਰਾਹੁਣਾ ਆਇਆ ਤੇ ਦੇਗ ਬਣਾਉਣੀ ਆ, ਕੜਾਹ ਬਣਾਉਣਾ, ਤੇ ਸਾਰੇ ਟੱਬਰ ਨੇ, ਬੱਚਿਆਂ ਨੇ ਵੀ ਬੜੀ ਖੁਸ਼ੀ ਮਨਾਉਣੀ ਹੈ ਨਾ, ਇਹੀ ਮੇਨ ਚੀਜ਼ ਸੀ।
ਹਾਂਜੀ, ਫੇਰ ਤੁਸੀਂ ਕਹੋਗੇ ਜੀ ਭੋਲਾ ਜੀ ਫੇਰ ਉਹ ਗੱਲ ਕਰਦਾ। ਹੁਣ ਤਾਂ ਜੇ ਆਪਾਂ ਦਰਬਾਰ ਸਾਹਿਬ 'ਚ ਵੀ ਬੈਠੇ ਹੋਗੇ ਕਿਸੇ ਤੇ ਬਾਬਾ ਜੀ ਕੜਾਹ ਪ੍ਰਸ਼ਾਦ ਦੀ ਦੇਗ ਲਿਆਉਣ, ਲਓ ਭਾਈ ਪ੍ਰਸ਼ਾਦ ਲੈ ਲਓ, ਬਸ ਬਸ ਬਾਬਾ ਜੀ ਬਸ ਹੀ ਮਿਹਰ ਜੀ, ਆਈ ਹੱਥ ਬੰਨੀ ਜਾਂਦੇ, ਪਤਾ ਨਹੀਂ ਪ੍ਰਸ਼ਾਦ ਕੀ ਕਹਿੰਦਾ।
ਹਾਂਜੀ। ਹਾਂਜੀ। ਹਾਂ। ਹੈਂ। ਹਾਂਜੀ
ਜਿੰਨੇ ਵੀ ਡਾਕਟਰ ਹੈ ਸਾਰੇ ਦੇਸੀ ਘਿਓ ਵਰਤਦੇ, ਐਂ ਕਹਿੰਦੇ ਸਾਤੋਂ ਭਾਵੇਂ 5000 ਰੁਪਇਆ ਲੈ ਲਓ, ਮੈਨੂੰ ਘਰ ਦਾ ਘਿਓ ਲਿਆ ਦਿਓ। ਮੇਰੇ ਤੋਂ 2000 ਰੁਪਇਆ ਲੈ ਲਓ, ਮੈਨੂੰ ਘਰ ਦਾ ਘਿਓ ਲਿਆ ਦਿਓ।
ਹਾਂਜੀ ਹਾਂਜੀ।
ਮਿਹਨਤਾਂ ਕਰਦੇ ਆ ਉਹਨਾਂ ਨੂੰ, ਫਿਰ ਉਹ ਆਪ ਕਾਹਤੋਂ ਦੇਸੀ ਖਾਂਦੇ ਬਾਬਾ ਜੀ, ਆਪਣਾ ਬੰਦ ਕਰ ਦਿੰਦੇ
ਹਾਂ, ਮਰੀਜ਼ਾਂ ਨੂੰ ਬੰਦ ਕਰੀ ਜਾਂਦੇ ਆ।
ਹੈ।
ਹਾਂਜੀ।
ਉਹ ਸਾਰਾ ਲੁੱਟ ਦਾ ਜ਼ਮਾਨਾ, ਬਚੋ।
ਇੱਕ ਗੱਲ ਹੋਰ ਵੀ ਹੈ ਜੀ, ਤੇ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਤਾਂ ਕਹਿ ਦਿੰਦੇ ਆ ਬਾਬਾ ਜੀ ਸਵਾਇਆ ਗੱਫਾ, ਤੇ ਜੇ ਪਕੌੜੇ ਜਾਂ ਬ੍ਰੈਡ ਬਣਾਏ ਹੋਣ ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ ਜੀ? ਉਹ
ਉਹ ਤਾਂ ਜੀ ਹੋ ਸਕਦਾ ਮੇਰੇ ਵਰਗੇ ਦੀ ਰੋਟੀ ਛੱਡੀ ਹੋਵੇ।
ਅੱਛਾ।
ਇੱਥੋਂ ਲੈ ਕੇ ਜਿੰਨਾ ਚਿਰ ਗਲ ਤੱਕ ਆਪਣੇ ਪਕੌੜੇ ਆਉਂਦੇ ਨਹੀਂ, ਓਨਾ ਚਿਰ ਕੋਈ ਬੱਸ ਨਹੀਂ ਕਰਦਾ।
ਹੈਂ। ਖਾਣੋਂ ਨਹੀਂ ਹਟਦੇ ਨਾ ਜੀ।
ਨਾ ਜੀ ਨਾ ਨਾ, ਡਾਕਟਰ ਤੋਂ ਭਾਵੇਂ ਮੈਨੂੰ 10 ਟੀਕੇ ਲਵਾਉਣੇ ਪੈ ਜਾਣ ਹੈਂ, ਪਰ ਇਹ ਮਾੜਾ ਜਿੰਨਾ ਵੀ ਇਹ ਡਾਲਡਾ ਕੋਈ ਰਿਫਾਈਂਡ ਦੇ ਵਿੱਚ ਬਹੁਤ ਕੁਛ ਆ ਰਿਹਾ।
ਅੱਛਾ। ਹਾਂਜੀ ਹਾਂਜੀ।
ਰਿਫਾਈਂਡ ਘਿਓ ਦੇ ਵਿੱਚ ਬਾਬਾ ਜੀ ਬਹੁਤ ਕੁਛ ਆਉਂਦਾ ਹੈ।
ਚਰਬੀ ਤੱਕ ਆਉਂਦੀ ਆ ਨਹੀਂ ਹਨਾ ਜੀ?
ਬਿਲਕੁਲ ਹੀ। ਇਦੋਂ ਦਾ ਆਪਦਾ ਦੇਸੀ ਘਰ ਦਾ ਘਿਓ ਰਿੜਕ ਲਓ, ਕੱਢ ਲਓ। ਚੱਲ ਹੁਣ ਤਾਂ ਮਸ਼ੀਨਾਂ ਨੇ ਨਿਕਲ ਜਾਣਾ, ਉਦੋਂ ਤਾਂ ਬਾਬਾ ਜੀ ਹੱਥੀਂ ਕੱਢਦੇ ਸੀ ਬਜ਼ੁਰਗ ਤੇ ਮਾਤਾ ਭੈਣਾਂ ਹੈਂ।
ਹਾਂ। ਹਾਂਜੀ ਹਾਂਜੀ। ਇਹ ਆ ਗਈ ਜੀ ਸਵਾਰੀ।
ਇਹ ਨਹੀਂ ਜੀ, ਇਹਨਾਂ ਜਦੋਂ ਇਹ ਆ ਗਏ ਜੀ ਬਾਬਾ ਜੀ,
ਹੂੰ।
ਥੋੜਾ ਥੋੜਾ ਸਾਡੇ 'ਚ ਕਿਸੇ ਦੇ ਗੋਡੇ ਦੁਖਣ ਲੱਗ ਗਏ, ਕਿਸੇ ਦੀ ਢੂਹੀ ਦਰਦ ਕਰਨ ਲੱਗ ਗਈ, ਥੋੜਾ ਜਿਹਾ ਸਾਇੰਸ ਨੇ ਤਰੱਕੀ ਕਰੀ।
ਹਾਂ। ਹਾਂਜੀ।
ਪਹਿਲਾਂ ਇਹ ਆਏ ਜੀ ਪ੍ਰੀਆ ਸਕੂਟਰ,
ਠੀਕ ਆ।
ਫੇਰ ਆਇਆ ਬਜਾਜ ਸੁਪਰ, ਫੇਰ ਹੁਣ ਆਇਆ ਇਹ ਬਜਾਜ ਚੇਤਕ।
ਹਾਂ। ਅੱਛਾ।
ਇਹ ਤੋਂ ਗਾਂਹ ਤਾਂ ਬਾਬਾ ਜੀ ਫਿਰ ਹਾਦੀ ਹੋ ਗਈ, ਫੇਰ ਤਾਂ ਜੀ ਮੋਟਰਸਾਈਕਲ ਆ ਗਿਆ ਬੋਲਟ ਜੀ, ਹੀਰੋ ਹਾਂਡਾ ਆ ਗਿਆ ਜੀ, ਪਲੈਟੀਨਾ ਆ ਗਿਆ ਜੀ।
ਫਿਰ ਤਾਂ ਹਾਂਜੀ ਮੋਟਰਸਾਈਕਲ ਨਵੇਂ ਤੋਂ ਨਵਾਂ।
ਆਹ ਲੱਕੜ ਦੀਆਂ ਪੌੜੀਆਂ,
ਹਾਂਜੀ।
ਠੀਕ ਹੈ ਜੀ। ਇਹਦੇ 'ਚ ਨਾ ਕੋਈ ਡਰ, ਨਾ ਕੋਈ ਡੁੱਕਰ, ਨਾ ਕੋਈ ਕਰੰਟ ਆਵੇ, ਨਾ ਕੋਈ ਲੈਣ, ਨਾ ਕੋਈ ਦੇਣ, ਨਾ ਕੋਈ ਸੀਮੈਂਟ ਦੀ ਲੋੜ, ਸਸਤਾ ਸੌਦਾ।
ਸਸਤਾ ਸੌਦਾ। ਹਾਂਜੀ
ਆਹ ਪੌੜੀ ਬਣਾ ਲਓ, ਜਿੱਥੇ ਮਰਜ਼ੀ ਚੜ੍ਹ ਜਾਓ।
ਹਾਂਜੀ।
ਠੀਕ ਹੈ ਜੀ।
ਹਾਂ।
ਇਹ 1819 ਦਾ ਜਿਹੜਾ ਦ੍ਰਿਸ਼ ਹੈ, ਮੈਨੂੰ ਲੱਗਦਾ ਵੀ ਆਪਣੇ ਚੋਂ ਹਿੱਲ ਕੇ
ਹਾਂਜੀ।
ਹੈ ਜਿਹੜਾ ਇਹਨਾਂ ਨੇ ਦਿਖਾਇਆ, ਇਹਦੇ ਹਿਸਾਬ ਨਾਲ ਕੈਨੇਡਾ ਚ ਉੱਠ ਗਿਆ।
ਅੱਛਾ, ਹੁਣ ਅੰਗਰੇਜ਼ ਉਹ ਇਹ ਚੀਜ਼ਾਂ ਬਾਹਰ ਬਣਾਉਣ ਲੱਗ ਗਏ ਹੈ ਨਾ ਜੀ।
ਬਾਹਰ ਕੀ ਬਣਾਉਣ ਲੱਗ ਗਏ, ਆਪਣੇ ਪੰਜਾਬੀ ਭਰਾ ਹੀ ਲੱਕੜ ਦੇ ਘਰ ਬਣਾਈ ਬੈਠੇ ਜੀ।
ਹਾਂ, ਸਹੀ ਗੱਲ ਆ ਜੀ।
ਵਾਲੀ ਲਾਟਰਨ ਸੀਗੀ ਜੀ।
ਹਾਂ
ਇਹ ਹੋਰ ਵੀ ਦੋ ਕੰਮ ਦੇ ਜਾਂਦਾ ਸੀਗਾ ਜੀ ਇਹ।
ਹਾਂ
ਤੇਲ ਪਾਉਣਾ, ਇੱਥੋਂ ਛੱਡਣਾ, ਜਿਵੇਂ ਮਰਜ਼ੀ। ਇੱਕ ਸਟੋਪ ਸੀਗਾ ਜੀ ਇਹ,
ਹਾਂ, ਚੁੱਲ੍ਹੇ ਦਾ ਕੰਮ ਵੀ ਦਿੰਦਾ ਸੀ ਹੈ ਨਾ।
ਚੁੱਲ੍ਹੇ ਦਾ ਕੰਮ ਵੀ ਦਿੰਦਾ ਸੀਗਾ। ਚੁੱਲ੍ਹਾ ਹੈ, ਹਾਂ, 1819 ਦਾ
ਚੁੱਲ੍ਹਾ ਹੈ ਨਾ ਇਹ? ਹਾਂ, ਬੱਤੀਆਂ ਵਾਲਾ ਚੁੱਲ੍ਹਾ ਹੈ ਨਾ।
ਬੱਤੀਆਂ ਵਾਲਾ ਚੁੱਲ੍ਹਾ ਹੈ ਇਹ ਚੁੱਲ੍ਹਾ। ਇਹਦੇ ਦਰਸ਼ਨ ਟਿਕਾ ਕੇ ਕਰੋ, ਮੈਂ ਤੁਹਾਨੂੰ ਲਾ ਕੇ ਦਿਖਾ ਦਿੰਦਾ ਟਿਕਾ ਕੇ। ਲੈ ਵਿਚਾਰੇ ਨੇ ਇੱਥੋਂ ਐਂ ਕਰ ਦੇਣਾ, ਇੱਥੇ ਬੱਤੀਆਂ ਜਿਹੀਆਂ ਨਿਕਲ ਆਉਂਦੀਆਂ, ਇੱਥੋਂ ਦੀ ਅੱਗ ਜੀ ਥੋੜਾ ਥੋੜਾ ਜਗਦਾ ਦੇਖਿਆ ਜੀ ਮੈਂ ਵੀ।
ਹਾਂਜੀ। ਹਾਂ, ਉੱਪਰ ਹਨਾ ਧਰਿਆ ਜਾਂਦਾ ਸੀ ਸਮਾਨ।
ਬਿਲਕੁਲ ਜੀ, ਆ ਦੇਖੋ ਇਹਦੇ ਵਿੱਚ ਦੀ ਸੇਕ ਪੈਂਦਾ, ਆਹ ਵੇਖੋ ਜਿਹੜਾ ਹੁਣ ਗੈਸਾਂ 'ਚ ਆਉਂਦਾ ਨਾ, ਆਹ ਚੁੱਲ੍ਹੇ 'ਚ ਆਇਆ ਵਾ ਉਹ ਉਦੋਂ।
ਹਾਂਜੀ। ਹਾਂਜੀ ਹਾਂਜੀ। ਹਾਂ, ਦੂਸਰੇ ਪਾਸੇ ਵੀ ਦਿਖਾਈ।
ਤਕਨੀਕ ਤਾਂ ਇਹਨੂੰ ਦੇਖ ਕੇ ਹੀ ਗੈਸ ਬਣਿਆ ਆਹ ਚੀਜ਼ ਨੂੰ।
ਹਾਂਜੀ। ਹਾਂ।
ਸਾਇੰਸ ਨੇ ਦੇਖੀ ਹੈ ਇਹ ਚੀਜ਼ ਵੀ ਕਿੱਥੋਂ ਦੀ ਕਿਵੇਂ ਸੇਕ ਬਣਦਾ। ਆਹ ਵੇਖ ਲਓ, ਜਮਾ ਬਿਲਕੁਲ ਬਰੀਕ ਉਵੇਂ ਜਾਲੀ ਉਹਦੀ, ਆਈਂ ਗੈਸ ਦੇ ਜਾਲੀ ਹੁੰਦੀ ਹੈ ਪਾਸੀ।
ਹਾਂਜੀ ਹਾਂ। ਹਾਂਜੀ ਹਾਂਜੀ।
ਇੱਕ ਮੇਰੇ ਬਾਈ ਸਾਡਾ ਬੂਟਾ ਸਿੰਘ ਸਿੱਧੂ ਦਾ ਭਾਈ ਚੈਨਲ ਤੇ ਜੇ ਤੁਸੀਂ ਇਹ ਜਿਹੀਆਂ ਸਾਥੋਂ ਵੀਡੀਓ ਦੇਖਣੀਆਂ ਤੇ ਲਾਇਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਹਾਨੂੰ ਦਿਖਾਉਂਦੇ ਰਵਾਂਗੇ ਭਾਈ ਜਿੰਨਾ ਚਿਰ ਸਾਡੇ 'ਚ
ਤੇ ਹਾਂਜੀ, ਕੋਸ਼ਿਸ਼ ਕਰਾਂਗੇ ਹਨਾ ਜੀ।
ਕੋਸ਼ਿਸ਼ ਕਰੀ ਜਾਂਦੇ ਆ।
ਆਹ ਇੱਕ ਉੱਪਰ ਮੰਜਾ ਜਾਂ ਤਖਤ ਪੋਸ ਤੇ ਥੱਲੇ ਚਾਰ ਟੰਬੇ ਗੱਡੇ ਆ, ਇਹਦੇ ਬਾਰੇ ਵੀ ਆਪਾਂ ਜਾਣਕਾਰੀ ਲੈਂਦੇ ਆ। ਹਾਂਜੀ, ਇਹਦੇ ਬਾਰੇ ਦੱਸੋ ਜੀ ਬਾਈ।
ਆ ਜਾਓ ਬਾਬਾ ਜੀ, ਇਹ ਕੋਈ ਛੋਟਾ ਕੰਮ ਨਹੀਂ ਜੀ,
ਹਾਂਜੀ। ਅੱਛਾ, ਕੀ ਚੀਜ਼ ਹੈ ਇਹ ਜੀ?
ਇਹ ਮਣਾ ਹੈ ਜੀ, ਮਣਾ, ਇਹਨੂੰ ਮਣਾ ਕਹਿੰਦੇ ਆ ਜ਼ਿਮੀਂਦਾਰਾ।
ਠੀਕ ਆ। ਅੱਛਾ, ਇਹਦਾ ਕੀ ਕੰਮ ਸੀਗਾ?
ਇਹਦਾ ਕੰਮ ਜੀ, ਇਹਦਾ ਔਖਾ ਹੀ ਔਖਾ ਕੰਮ ਸੀ ਜਿੰਨਾ ਵੀ ਕਹਿ ਦਈਏ।
ਹੂੰ। ਅੱਛਾ। ਹਾਂ।
ਜੰਗਲੀ ਜਾਨਵਰ ਉਦੋਂ ਭੈੜੇ ਹੁੰਦੇ ਸੀ,
ਠੀਕ ਆ।
ਉਦੋਂ ਨਾ ਤਾਂ ਆਪਦੀ ਸਿਹਤ ਦੀ ਬਚਤ ਰੱਖਣੀ ਸਰੀਰ ਦੀ, ਤੇ ਨਾ ਇਹ ਰਾਖੀ ਕਰਨੀ ਫਸਲਾਂ ਦੀ ਰਾਖੀ, ਕਿਉਂਕਿ ਉਦੋਂ ਤਾਂ ਰੋਜ਼ ਹਿਰਨ ਹਾਥੀ ਸਭ ਕੁਝ ਹੀ ਆਮ ਫਿਰਦਾ ਸੀ।
ਹਾਂ, ਫਸਲਾਂ ਦੀ ਹੈ ਨਾ ਜੀ। ਹਾਂਜੀ, ਅਵਾਰਾ, ਹਾਂ, ਅਵਾਰਾ ਜਾਨਵਰ ਬਹੁਤ ਸੀਗੇ ਹਨਾ।
ਹੈਂ, ਬਹੁਤ ਸੀਗੇ। ਹਾਂ ਹਾਂ, ਹੁਣ ਤਾਂ ਸਰਕਾਰ ਮੁੱਲ ਲਿਆਉਂਦੀ ਹੈ ਨਾ ਚੀਤੇ, ਉਦੋਂ ਤਾਂ ਆਮ ਹੀ ਸੀ ਇਹ ਕਹਿੰਦੇ।
ਹਾਂ। ਹਾਂਜੀ ਹਾਂ। ਹਾਂ।
ਤੇ ਸੁਣਿਆ ਆਪਾਂ ਬਜ਼ੁਰਗਾਂ 'ਚ, ਕਿਉਂਕਿ ਆਪਾਂ ਵੀ ਸੱਥ 'ਚ ਰਹਿੰਦੇ ਕਰਕੇ ਪੁਰਾਣੇ ਬਜ਼ੁਰਗ ਦੱਸਦੇ ਹੀ ਰਹੇ ਆ।
ਹਾਂਜੀ ਹਾਂਜੀ।
ਹੈਂ, ਇਹ ਫਿਰ ਮਨਾ ਵਿਚਾਰਾ ਨਾ ਇਹ ਤਾਂ ਇਹਦੇ ਉੱਤੇ ਵਿਚਾਰਿਆਂ ਨੇ ਸਾਰੀ ਰਾਤ ਰਾਖੀ ਕਰਨੀ, ਤੇ ਨਾ ਇਹ ਤੜਕੋ ਸਿੱਧਿਆਂ ਜਾ ਕੇ ਫੇਰ ਹਲ ਪੈੜਾ ਜੋੜਨਾ।
ਉਹਦੇ ਹਾਂਜੀ।
ਹੈਂ, ਇਹ ਸੀ ਭਾਈ ਬਜ਼ੁਰਗਾਂ ਦੀ ਕਮਾਈ।
ਹੂੰ।
ਹੁਣ ਤਾਂ ਸਰਕਾਰਾਂ ਕਹਿੰਦੀਆਂ ਵੀ ਜ਼ਿਮੀਂਦਾਰ ਕਰਦਾ ਹੀ ਡੱਕਾ ਨਹੀਂ ਸੀ ਹੁੰਦੀਆਂ, ਕੋਈ ਵੀ ਹੈ, ਚਾਹੇ ਸੈਂਟਰ ਤੇ ਚਾਹੇ ਥੱਲੇ ਹੈ।
ਹਾਂ ਹਾਂ। ਹਾਂ, ਕੋਈ ਵੀ ਆ, ਹਾਂਜੀ।
ਹਾਂ ਹਾਂ, ਤੇ ਪਰ ਭਾਈ ਜ਼ਿਮੀਂਦਾਰ ਸਭ ਤੋਂ ਔਖਾ ਹੈ। ਮੈਂ ਤਾਂ ਸਰਕਾਰਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਧਿਆਨ ਮਾਰ ਲਓ ਜ਼ਿਮੀਂਦਾਰ ਵੱਲ।
ਉਹ ਠੀਕ ਆ।
ਜ਼ਿਮੀਂਦਾਰ ਇੱਕ ਦੇਵਤਾ ਹੈ,
ਹਾਂਜੀ ਹਾਂਜੀ। ਸਾਰੇ ਦੇਸ਼ ਦਾ ਪੇਟ ਭਰਦਾ ਨਾ ਜੀ।
ਪੇਟ ਭਰਦਾ ਜੀ। ਹਾਂ ਬਿਲਕੁਲ ਬਿਲਕੁਲ, ਸਰਕਾਰਾਂ ਨੂੰ ਤਾਂ ਇਹਦੇ ਤੇ ਸਪੈਸ਼ਲ ਉੱਤਰ ਕੇ ਗਰਾਊਂਡ ਲੈਵਲ ਤੇ ਗੌਰ ਕਰਨੀ ਚਾਹੀਦੀ ਹੈ।
ਹਾਂਜੀ। ਹਾਂ। ਹਾਂ।
ਆ ਖਿਆਈਆਂ ਭੋਗ ਕੇ ਜ਼ਿਮੀਂਦਾਰਾਂ ਮਿਲਿਆ।
ਹਾਂ, ਆਹ ਦੇਖੋ ਜੀ, ਤੁਸੀਂ ਵੇਖੋ ਆਲੂ ਹਨਾ ਪੈਦਾ ਕੀਤੇ ਆ, ਤੇ ਉਧਰ ਆਪਾਂ ਦਿਖਾਉਣੇ ਆ, ਉਹ ਵੇ ਦੂਰ ਆ ਥੋੜਾ, ਟਰੈਕਟਰ ਵਿਚਾਰਾ ਵਾਹੁੰਦਾ ਪੱਟਦਾ ਫਿਰ ਤੇ ਪਿੱਛੇ ਲੇਬਰ ਉਹ ਇਕੱਠੇ ਕਰੀ ਜਾਂਦੀ ਆਲੂ ਉਲੂ।
ਹਾਂ
ਇਹ ਸਾਰਾ ਖਾਣਾ ਤਾਂ ਸਾਰੇ ਦੇਸ਼ ਨੇ ਹੀ ਆ ਨਾ, ਮਿਹਨਤ ਵੇਖੋ ਇੱਕ ਕਰਦੇ ਆ, ਇਹ ਵੀ ਬੜਾ ਵੱਡਾ ਯੋਗਦਾਨ ਆ।
ਬਹੁਤ ਬਿਲਕੁਲ ਜੀ, ਪੇਟ ਹੀ ਜ਼ਿਮੀਂਦਾਰ ਨੇ ਭਰਨਾ ਜੀ।
ਹਾਂਜੀ ਹਾਂਜੀ।
ਜੈ ਜਵਾਨ ਤੇ ਜੈ ਕਿਸਾਨ ਦਾ ਨਾਅਰਾ ਜੀ ਇਹ।
ਜੈ ਕਿਸਾਨ।
ਜੁੜਮਾ ਜੁੜਮਾ ਕਿਉਂ ਦਿੱਤਾ?
ਹਾਂਜੀ।
ਜਵਾਨ ਵਿਚਾਰਾ ਆਪਣੇ ਸਰਹੱਦਾਂ ਤੇ ਬੈਠਾ ਹੈ ਤੇ ਕਿਸਾਨ ਵਿਚਾਰਾ ਆਪਣੇ ਖੇਤਾਂ 'ਚ ਹੈ।
ਹਾਂਜੀ।
ਪਰ ਮੈਂ ਆਣਾ ਵੀ ਸਰਕਾਰਾਂ ਨੂੰ ਕਿਸਾਨਾਂ ਦੀ ਦੁਰਦਸ਼ਾ ਨਾ ਕਰੋ।
ਹਾਂ।
ਕਿਸਾਨ ਇੱਕ ਕਿਸਾਨ ਰੱਬ ਨਹੀਂ ਗਾ, ਇੱਕ ਭਗਤ ਹੈ।
ਹਾਂਜੀ। ਹਾਂਜੀ ਹਾਂਜੀ।
ਭਗਤ ਆਪਦੀ ਕਮਾਈ ਕਰਦਾ ਤੇ ਉਹਦੇ ਤੇ ਪੂਰਾ ਭਾਈ ਗੌਰ ਕਰਨ, ਜੋ ਵੀ ਕੋਈ ਹੈ ਮੰਗ ਉਹਨਾਂ ਦੀ, ਜਿਵੇਂ ਵੀ ਮਰਜ਼ੀ ਉਹਨਾਂ ਨਾਲ ਬਹਿ ਕੇ ਸਮਝੌਤਾ ਕਰਕੇ ਉਹਨਾਂ ਦੀਆਂ ਮੰਗਾਂ ਨੂੰ ਲਾਗੂ ਕਰਨ।
ਹੂੰ।